ਆਪਣਾ ਗਿਫਟ ਵਗੈਰਾ ਕੱਢ ਰਹੇ, ਜਿਹਦੇ ਵਿੱਚ ਇੱਕ ਅ, ਸੋਨੇ ਦਾ ਸੈੱਟ ਹੈ, ਨਾਲ ਦਸ ਪੰਜ ਹੈਗੀਆਂ ਡਾਇਮੰਡ ਦੀਆਂ ਰਿੰਗਾਂ ਤੇ ਪੰਜ ਸੋਨੇ ਦੀਆਂ ਰਿੰਗਾਂ ਨੇ। ਇਹ ਅਸੀਂ ਹਟਵਾਂ ਕੀਤਾ ਸਿਰਫ ਟਰਲਕ ਲੋਕੇਸ਼ਨ ਦੇ ਵਾਸਤੇ। ਤੋਂ ਪਹਿਲੇ ਤੇ ਹੈਗਾ ਜੀ ਗੱਡੀ ਜਿਹੜੀ ਬਾਹਰ ਖੜੀ ਹੈ, ਔਰ ਉਸ ਤੋਂ ਬਾਅਦ ਹੈਗਾ ਜੇ ਡਾਇਮੰਡ ਦਾ ਸੈੱਟ ਹੈਗਾ ਜੀ। ਉਸ ਤੋਂ ਬਾਅਦ ਅਸੀਂ ਸਾਡੇ ਕੋਲ ਹੈਗੇ ਨੇ ਦਸ ਡਾਇਮੰਡ ਦੀਆਂ ਰਿੰਗਾਂ ਨੇ, ਦਸ ਸੋਨੇ ਦੀਆਂ ਲੇਡੀਜ਼ ਰਿੰਗਾਂ ਨੇ, ਦਸ ਸੋਨੇ ਦੀਆਂ ਮੈਨਸ ਰਿੰਗਾਂ ਨੇ ਔਰ ਉਸ ਤੋਂ ਬਾਅਦ ਦਸ ਚੇਨਾਂ ਨੇ।
ਹੂੰ ਹੂੰ
ਜਿਹੜੇ ਸਾਡੇ ਭੈਣ ਭਾਈਆਂ ਨੇ ਅਕਤੂਬਰ ਉਨੱਤੀ ਤੋਂ ਲੈ ਕੇ ਹੁਣ ਤੱਕ ਸ਼ਾਪਿੰਗ ਕੀਤੀ ਹੈ, ਉਹਨਾਂ ਦੀ ਡਰਾਇੰਗ ਜਿਹੜੀ ਆਲਰੇਡੀ ਵਿੱਚ ਡਰਾਇੰਗ ਹੋਈ ਹੈ, ਕੂਪਨ ਪਏ ਨੇ, ਉਹਨਾਂ ਵਿੱਚੋਂ ਹੀ ਅਸੀਂ ਇਹਨਾਂ ਨੂੰ ਕੱਢਾਂਗੇ। ਜਿਹੜੇ ਕਿ ਹਈਏ ਵੀ ਮੌਕਾ, ਜਿਹੜੇ ਭੈਣ ਭਾਈ ਅਜੇ ਤੱਕ ਨਹੀਂ ਆਏ, ਆ ਕੇ ਬਾਏ ਕਰੋ। ਔਰ ਦੂਸਰਾ ਹੈਗਾ ਕਿ ਕਿਸੇ ਵੀ ਸਾਡੇ ਭੈਣ ਭਾਈ ਨੇ ਫਾਈਨੈਂਸ ਕਰਵਾਉਣਾ, ਉਹ ਵੀ ਅਵੇਲੇਬਲ ਹੈ। KHADIM JEWELERS ਦੀ ਕਿਸੇ ਵੀ ਲੋਕੇਸ਼ਨ ਤੋਂ ਤੁਸੀਂ ਜਾਓ, ਉਹਦੇ ਵਿੱਚ ਛੇ ਮਹੀਨੇ, ਇੱਕ ਸਾਲ ਜ਼ੀਰੋ ਇੰਟਰਸਟ ਆਫਰ ਮੌਜੂਦ ਹੈ।
Punjabi Radio U S A ਦੇ ਨੈਸ਼ਨਲ ਨੈਟਵਰਕ, ਇੰਟਰਨੈਸ਼ਨਲ ਨੈਟਵਰਕ, ਸਾਡੇ ਡਿਜੀਟਲ ਪਲੇਟਫਾਰਮਸ ਤੋਂ ਮੈਂ ਮਸੂਦ ਮੱਲੀ ਆਪ ਸਭ ਨੂੰ ਜੀ ਆਇਆਂ ਨੂੰ ਕਹਿੰਦਾ KHADIM JEWELERS ਦੀ Turlock Location ਤੇ, ਜਿੱਦਾਂ ਕਿ ਰੌਲਾ ਅਸੀਂ ਪਾਉਣ ਡਏ ਹਾਂ ਕਿ ਮੁੱਕ ਗਈ ਉਡੀਕ ਤੇ ਆ ਗਈ ਤਰੀਕ, ਤੇ ਤਰੀਕਾਂ ਦੇ ਵਿੱਚ ਇੱਕ ਹੋਰ ਤਰੀਕ ਹੈ ਜਿਹੜੀ ਉਹ ਪੈ ਗਈ, ਔਰ ਉਹ ਤਰੀਕ ਪੈ ਗਈ ਹੈ KHADIM JEWELERS ਦੀ Turlock Location ਤੇ, ਜਿੱਥੇ ਜਨਾਬ ਸ਼ੈਵਾਂ ਨੇ ਜਿਹੜੀਆਂ ਤੁਹਾਡੇ ਵਾਸਤੇ ਸ਼ਿੰਗਾਰ ਨੇ ਜਿਹੜੇ ਉਹ ਸੱਜ ਚੁੱਕੇ ਨੇ, ਜ਼ੇਵਰ ਨੇ ਜਿਹੜੇ, ਗਹਿਣੇ ਨੇ ਜਿਹੜੇ ਉਹ ਵਾਜਾਂ ਮਾਰਨ ਡਏ ਨੇ। ਪਹੁੰਚਣ ਵਾਲੇ ਬਣੋ ਔਰ ਆ ਕੇ ਵੀਹ ਪਰਸੈਂਟ ਡਿਸਕਾਊਂਟ ਔਨ ਗੋਲਡ, ਪੰਜਾਹ ਪਰਸੈਂਟ ਔਨ ਡਾਇਮੰਡ, ਔਰ ਇਸ ਤੋਂ ਅੱਡ ਕੀ ਸਰਪ੍ਰਾਈਜ਼ ਨੇ। ਕਮਰਸ਼ੀਅਲ ਨੇ ਪਟਾਕੇ ਤੇ ਪਾ ਦਿੱਤੇ ਨੇ, ਤੇ ਆਓ ਜਨਾਬ ਪਟਾਕੇ ਔਰ ਧਮਾਕੇ ਦੋਵੇਂ ਨੇ ਜਿਹੜੇ ਉਹਨਾਂ ਤੋਂ ਜਾਣੂ ਕਰਾਉਣੇ ਆ। ਸਾਡੇ ਨਾਲ ਜਨਾਬ ਇਸ ਵੇਲੇ ਇਹਨਾਂ ਸਾਰਿਆਂ ਇਨਾਮਾਂ ਦੇ ਨਾਲ ਇਹ ਕਹਿ ਲਓ ਕਿ ਖੁਸ਼ਕਿਸਮਤਾਂ ਦੀ ਆਵਾਜ਼ ਹੈ ਜਿਹੜੀ ਉਹਨਾਂ ਦੇ ਨਾਲ ਜੁੜੇ ਪਏ ਨੇ। ਪਹਿਲੇ ਤੇ ਰਿਜ਼ਵਾਨ ਸਾਹਿਬ, ਸਲਾਮ ਅਲੈਕੁਮ, ਕੀ ਹਾਲ ਚਾਲ ਆ?
ਵਾਲੇਕੁਮ ਅਸਲਾਮ। ਠੀਕ ਠਾਕ, ਤੁਸੀਂ ਸੁਣਾਓ?
ਮੈਂ ਕਹਿੰਦਾ ਜਿੰਨਾ ਕੁ ਥੱਕ ਚੁੱਕੇ ਜੀ, ਉਹਦੇ ਬਾਵਜੂਦ ਤੁਸੀਂ ਸਮਾਈਲ ਦੇ ਰਹੇ ਜੀ,
ਜੀ, ਬਸ ਦੇਖ ਲਓ, ਆਪਣੇ ਭੈਣਾਂ ਭਰਾਵਾਂ ਵਾਸਤੇ ਤੇ ਇੰਨਾ ਕੁਝ ਤੇ ਬਣਦਾ ਹੀ ਹੈ।
ਇਹ ਜੋਸ਼ ਕਾਇਮ ਰਹਿਣਾ ਚਾਹੀਦਾ ਜੀ।
ਹਾਂਜੀ ਹਾਂਜੀ।
ਜੀ ਅਸਲਾਮ ਅਲੈਕੁਮ ਰਾਹਤ ਸਾਹਿਬ, ਇਹ ਧਮਾਕੇ ਕਰ ਛੱਡੇ ਤੁਸੀਂ,
ਜੀ ਜੀ ਵਾਲੇਕੁਮ ਸਲਾਮ ਜੀ। ਹਾਂਜੀ, ਬਸ ਇਹ ਉੱਪਰ ਵਾਲੇ ਦੀ ਮਿਹਰਬਾਨੀ ਜੀ।
ਬਾਹੀਂ ਲੈਨੇ ਹਿਸਾਬ ਜੀ ਪੂਰਾ। ਅਸਲਾਮ ਅਲੈਕੁਮ ਅਨੀਸ ਜੀ।
ਵਾਲੇਕੁਮ ਅਸਲਾਮ।
ਅਨੀਸ ਮੇਰਾ ਵਨ ਆਫ ਫੇਵਰੇਟ ਇਹਨਾਂ ਸਾਰਿਆਂ ਜੀਆਂ ਦੇ ਵਿੱਚੋਂ ਇੱਕ ਆ। ਇਹਦੀ ਮੈਨੂੰ ਨਹੀਂ ਪਤਾ ਇਹ ਪਿਆਰ ਕਮਾਉਣ ਵਾਲਾ ਜੀ ਹੈ ਜਾਂ ਸ਼ਾਇਦ ਇਹ ਰੂਹ ਹੈ ਆਪਣੇ ਪਿਓ ਦੀ, ਇਹ ਭਾ ਭੋਲੇ ਦਾ ਪੁੱਤਰ ਆ ਔਰ ਇਹਦਾ ਪਿਆਰ ਵਰ ਵਰ ਦਿਸਦਾ ਆ। ਮੈਂ ਗੱਲਬਾਤ ਕਰਨਾ ਚਾਹਾਂਗਾ ਰਾਹਤ ਸਾਹਿਬ ਦੇ ਨਾਲ। ਰਾਹਤ ਸਾਹਿਬ, ਸਾਨੂੰ ਜੀ ਤੁਸੀਂ ਵਹਾਈ ਸੱਜੀ ਮਾਰਨ ਖੱਬੀ ਡੇ ਜੇ, ਉਨੱਤੀ ਅਕਤੂਬਰ ਨੂੰ ਤੁਸੀਂ ਮੈਨੂੰ ਦੱਸਣ ਡੇ ਜੇ ਕਿ ਜੀ ਬਸ ਇਹ ਹੋ ਗਿਆ, ਮੈਂ ਸਭ ਕੁਝ ਸਮੇਟ ਕੇ ਚਲਾ ਗਿਆ। ਫਿਰ ਰਾਹਤ ਸਾਹਿਬ ਨੇ ਕਿਹਾ ਆ ਨਾ ਇੱਕ ਪੰਦਰਾਂ ਦਸੰਬਰ ਨੂੰ ਹੈ। ਇਹ ਪੰਦਰਾਂ ਦਸੰਬਰ ਵਾਲਾ ਕੰਮ ਕਿੱਦਾਂ ਹੋਇਆ?
ਨਹੀਂ ਜੀ, ਪੰਦਰਾਂ ਦਸੰਬਰ ਨੂੰ ਪਹਿਲੇ ਤੇ ਅਸੀਂ ਸਭ ਭੈਣ ਭਾਈਆਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਜਿਹੜੀ ਸਾਡੀ ਸੇਲ ਲੱਗੀ ਸੀ ਔਰ ਜਿਸ ਤਰ੍ਹਾਂ ਰਿਸਪੌਂਸ ਦਿੱਤਾ।
ਜੀ ਜੀ।
ਤੇ ਉਸ ਤੋਂ ਬਾਅਦ ਫਿਰ ਟਰਲਕ ਤੇ ਇੱਥੇ ਵਾਸਤੇ ਅਸੀਂ ਸਰਪ੍ਰਾਈਜ਼, ਤੁਹਾਨੂੰ ਪਤਾ ਕਿ ਸਾਡੇ ਲਈ ਪਹਿਲੀ ਸਾਡੀ ਪਹਿਚਾਣ, ਸਾਡਾ ਨਾਮ ਇਸ ਸਟੋਰ ਤੋਂ ਬਣਿਆ, ਤੇ ਇਸ ਕਰਕੇ ਅਸੀਂ ਆਪਣੇ ਭੈਣ ਭਾਈਆਂ ਲਈ ਸਰਪ੍ਰਾਈਜ਼ ਰੱਖਿਆ ਹੋਵੇ ਇਹਦੇ ਵਿੱਚ ਕਿ ਅਸੀਂ ਆਪਣਾ ਗਿਫਟ ਵਗੈਰਾ ਕੱਢ ਰਹੇ, ਜਿਹਦੇ ਵਿੱਚ ਇੱਕ ਸੋਨੇ ਦਾ ਸੈੱਟ, ਨਾਲ ਦਸ ਪੰਜ ਹੈਗੀਆਂ ਡਾਇਮੰਡ ਦੀਆਂ ਰਿੰਗਾਂ ਤੇ ਪੰਜ ਸੋਨੇ ਦੀਆਂ ਰਿੰਗਾਂ ਨੇ। ਇਹ ਅਸੀਂ ਹਟਵਾਂ ਕੀਤਾ ਸਿਰਫ ਟਰਲਕ ਲੋਕੇਸ਼ਨ ਦੇ ਵਾਸਤੇ, ਕਿਉਂਕਿ ਇਹ ਲੋਕੇਸ਼ਨ ਸਾਡੇ ਲਈ ਅਹਿਮੀਅਤ ਇਸ ਕਰਕੇ ਰੱਖਦੀ ਹੈ।
ਵਾਹ
ਇੱਥੇ ਮੇਰੇ ਬ੍ਰਦਰ ਨੇ ਸਟਾਰਟ ਕੀਤਾ ਸੀ ਉੱਨੀ ਸੌ ਬਾਨਵੇਂ ਦੇ ਵਿੱਚ ਤੇ ਉਹਨਾਂ ਨੇ ਕਾਫੀ ਮਿਹਨਤ ਕੀਤੀ, ਜਿਹਨੂੰ ਕਹਿੰਦੇ ਨੇ ਕਿ ਇੱਕ ਬੂਟਾ ਉਹਨਾਂ ਨੇ ਲਗਾਇਆ, ਫਿਰ ਅਸੀਂ ਉਸ ਚੀਜ਼ ਨੂੰ ਲੈ ਕੇ ਅੱਗੇ ਕੰਟੀਨਿਊ ਕੀਤਾ।
ਵਾਹ।
ਤੇ ਉਸ ਕਰਕੇ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਕਹਿ ਲਓ ਜਾਂ ਉਸ ਚੀਜ਼ ਨੂੰ ਅਸੀਂ ਅਹਿਮੀਅਤ ਰੱਖਦੇ ਹਾਂ। ਖਾਸ ਸਾਡੇ ਲਈ ਟਰਲਕ ਵਾਲੀ ਜਿਹੜੀ ਲੋਕੇਸ਼ਨ ਹੈ, ਸਾਡੇ ਲਈ ਖਾਸ ਅਹਿਮੀਅਤ ਰੱਖਦੀ ਹੈ, ਤੇ ਇਸ ਕਰਕੇ ਅਸੀਂ ਆਪਣੇ ਭੈਣ ਭਾਈਆਂ ਵਾਸਤੇ ਸਿਰਫ ਟਰਲਕ ਦੇ ਵਿੱਚ ਸਰਪ੍ਰਾਈਜ਼ ਗਿਫਟ ਰੱਖੇ ਨੇ ਪੰਦਰਾਂ ਦਸੰਬਰ ਨੂੰ ਦੋ ਵਜੇ।
ਜੀ, ਕਹਿੰਦੇ ਨੇ ਕਿ ਫੁੱਲਾਂ ਦੀ ਬਾਸ, ਫੁੱਲਾਂ ਦੀ ਖੁਸ਼ਬੂ ਜਿਹੜੀ ਉਹ ਦੂਰੋਂ ਆਪਣਾ ਪਤਾ ਦਿੰਦੀ ਹੈ। ਸੋ ਇਹ ਇੱਕ ਮਾਨਤਾ ਹੈ। ਮੈਂ ਕਹਿੰਦਾ ਕਿ ਰੁੱਖ ਲੱਗ ਵੀ ਜਾਂਦਾ ਹੈ, ਪਨਪ ਵੀ ਜਾਂਦਾ ਹੈ, ਪੁੰਗਰ ਵੀ ਜਾਂਦਾ ਹੈ, ਪਰ ਉਹਦਾ ਹੀ ਫਲ ਔਰ ਛਾਂ ਕਿਸਮਤ ਵਾਲਿਆਂ ਨੂੰ ਨਸੀਬ ਹੁੰਦੀ ਹੈ। ਬਹੁਤ ਵੱਡੇ ਅੱਖਰ ਨੇ, ਬਹੁਤ ਵੱਡਾ ਇਸ਼ਕ ਹੈ ਜਿਹੜਾ ਡੁੱਲ ਡੁੱਲ ਪੈਂਦਾ ਹੈ ਰਾਹਤ ਸਾਹਿਬ ਦੀ ਗੱਲਬਾਤ ਚੋਂ, ਇਹਨਾਂ ਦੇ ਪ੍ਰੈਕਟੀਕਲ ਚੋਂ, ਕਿ ਜਿਹੜਾ ਇਹਨਾਂ ਨੂੰ ਆਪਣੇ ਭਰਾ ਦੇ ਨਾਲ ਪਿਆਰ ਸੀਗਾ ਔਰ ਉਹਨਾਂ ਦਾ ਲਾਇਆ ਹੋਇਆ ਹੈ ਬੂਟਾ ਜਾਂ ਇਹ ਰੀਤ ਉਹਨੂੰ ਲੈ ਕੇ ਅੱਗੇ ਚੱਲ ਰਹੇ ਨੇ। ਔਰ ਲਾਜ਼ਮੀ ਪਹੁੰਚੋ ਤੁਸੀਂ KHADIM JEWELERS ਦੀ ਟਰਲਕ ਲੋਕੇਸ਼ਨ ਤੇ ਪੰਦਰਾਂ ਦਸੰਬਰ ਨੂੰ ਜੀ। ਮੈਂ ਹੀ ਇੱਥੇ ਮੌਜੂਦ ਹੋਵਾਂਗਾ ਔਰ ਰੱਬ ਨੇ ਚਾਹਿਆ ਤੇ ਇਹ ਜਿਹੜੇ ਇਨਾਮ ਤੁਸੀਂ ਵੇਖ ਰਹੇ ਜੇ, ਇਹ ਸਾਰੇ ਧਮਾਕੇ ਹੋਣਗੇ। ਇਸ ਵੇਲੇ ਰਾਹਤ ਸਾਹਿਬ ਦੇ ਸਾਹਮਣੇ ਜਿਹੜੇ ਜੀ ਇਨਾਮ ਮੌਜੂਦ ਨੇ, ਇਹ ਤੇ ਨੇ ਇਕੱਤੀ ਦੇ ਸਰਪ੍ਰਾਈਜ਼ ਵਾਲ। ਮੈਂ ਉਹ ਜਿਹੜੇ ਜਿਹਨੂੰ ਕਹਿੰਦੇ ਨੇ ਕਿ ਧਮਾਕਾ, ਉਹ ਧਮਾਕੇ ਵਾਲ ਬਾਅਦ ਚ ਲੈ ਕੇ ਜਾਣਾ। ਪਹਿਲੀ ਜਿਹੜੀ ਫਾਇਰਿੰਗ ਆ ਉਹਦੇ ਵੱਲੋਂ ਆਓ ਤੁਹਾਨੂੰ ਕੋਈ ਵਾਧਾ ਘਾਟਾ ਜਿਹੜਾ ਉਹ ਕਰਕੇ ਦੱਸਨੇ, ਬਸ ਨਾਲ ਰਹਿਣਾ ਤੇ ਗੱਲ ਸੁਣਨਾ, ਫਿਰ ਅਗਲੀ ਗੱਲ ਮੈਂ ਕਰਨਾ। ਜੀ ਰਾਹਤ ਸਾਹਿਬ, ਜ਼ਰਾ ਡਿਟੇਲ ਦੱਸੋ ਆਪਣੇ ਚਾਹਤਕਾਰਾਂ ਨੂੰ, ਆਪਣੇ ਮੁਹੱਬਤ ਕਰਨ ਵਾਲਿਆਂ ਨੂੰ, ਉਹਨਾਂ ਨੂੰ ਜਿਹੜੇ ਤੁਹਾਡੇ ਤੇ ਭਰੋਸਾ ਕਰਦੇ ਨੇ ਕਿ ਸਾਡੇ ਇਕੱਤੀ ਦਸੰਬਰ ਨੂੰ ਜਦੋਂ ਅਸੀਂ ਇਸ ਸਾਲ ਦੀ ਇਹ ਜਿਹੜੀ ਮੈਗਾ ਸੇਲ ਹੈ ਇਹਨੂੰ ਅੰਤ ਕਰਾਂਗੇ ਤੇ ਕੀ ਕੀ ਇਨਾਮ ਵੰਡੇ ਜਾਣਗੇ।
ਹਾਂਜੀ, ਜਿਹੜੀ ਕਿ ਸਾਡੀ ਇਕੱਤੀ ਦਸੰਬਰ ਨੂੰ ਅਸੀਂ ਕਰਨੀ ਹੈ, ਉਹਦੇ ਵਿੱਚ ਸਭ ਤੋਂ ਪਹਿਲੇ ਤੇ ਹੈਗਾ ਜੀ ਗੱਡੀ ਜਿਹੜੀ ਬਾਹਰ ਖੜੀ ਹੈ, ਔਰ ਉਸ ਤੋਂ ਬਾਅਦ ਹੈਗਾ ਜੇ ਡਾਇਮੰਡ ਦਾ ਸੈੱਟ ਹੈਗਾ ਜੀ। ਉਸ ਤੋਂ ਬਾਅਦ ਅਸੀਂ ਸਾਡੇ ਕੋਲ ਅੱਗੇ ਨੇ ਦਸ ਡਾਇਮੰਡ ਦੀਆਂ ਰਿੰਗਾਂ ਨੇ, ਦਸ ਸੋਨੇ ਦੀਆਂ ਲੇਡੀਜ਼ ਰਿੰਗਾਂ ਨੇ, ਦਸ ਸੋਨੇ ਦੀਆਂ ਮੈਨਸ ਰਿੰਗਾਂ ਨੇ, ਔਰ ਉਸ ਤੋਂ ਬਾਅਦ ਦਸ ਚੇਨਾਂ ਨੇ।
ਹੂੰ ਹੂੰ ਲੇਕਿਨ ਮੈਂ ਬ੍ਰੇਕ ਇੱਥੇ ਨਹੀਂ ਲੱਗਣ ਦਾਂਗੇ ਜੀ। ਕਿਉਂ ਰਾਹਤ ਸਾਹਿਬ?
ਕਿਉਂਕਿ ਜੀ ਹੁਣ ਜੋ ਉਸ ਤੋਂ ਬਾਅਦ ਫਿਰ ਸਰਪ੍ਰਾਈਜ਼ ਨੇ, ਉਹ ਫਿਰ ਜੋ ਸਾਨੂੰ ਮੱਲੀ ਭਾਈ ਉਹ ਜਿਸ ਤਰ੍ਹਾਂ ਸਾਡੇ ਭੈਣ ਭਾਈ ਕਰਨਗੇ, ਅਸੀਂ ਫਿਰ ਸਰਪ੍ਰਾਈਜ਼ ਬਹੁਤ ਆਪਣੇ ਭੈਣ ਭਾਈ ਨੂੰ ਹੋਰ ਦਿਆਂਗੇ।
ਸਿਰ ਮੱਥੇ, ਸਿਰ ਲੋ ਜੀ, ਇਧਰੋਂ ਮੁਹੱਬਤ, ਤੁਹਾਡੀ ਮੁਹੱਬਤ ਉਹ ਮੈਂ ਵਸੂਲ ਕੇ ਦਾਂਗਾ। ਉਸ ਮੁਹੱਬਤ ਦਾ ਮੁੱਲ ਤੁਸੀਂ ਪਾਉਣਾ ਆ। ਵੇਲੇ ਨਾਲ ਪਹੁੰਚੋ, ਮੈਕਸਿਮਮ ਜਿਹੜੀ ਉਹ ਸ਼ਾਪਿੰਗ ਕਰੋ, ਵੱਧ ਤੋਂ ਵੱਧ ਜਿਹੜੇ ਕੂਪਨ ਨੇ ਉਹ ਪਾਓ ਔਰ ਆਪਣੀ ਕਿਸਮਤ ਜਿਹੜੀ ਉਹ ਅਜ਼ਮਾਓ। ਇਹ ਤੇ ਹੋ ਗਏ ਰਾਹਤ ਸਾਹਿਬ ਉਹ ਜਿਹੜੇ ਅਸੀਂ ਡੰਡ ਪਾਈ। ਆਓ ਜ਼ਰਾ ਧਮਾਕੇ ਵਾਲੇ ਪਾਸੇ ਜੀ। ਇਹ ਲੱਗੀਆਂ ਨੇ ਜਿਹੜੀਆਂ ਲਾਈਨਾਂ, ਰਾਹਤ ਸਾਹਿਬ, ਇਹ ਕੀ ਏ?
ਇਹ ਅਸੀਂ ਸੋਨੇ ਦੀਆਂ ਰਿੰਗਾਂ ਨੇ, ਅਸੀਂ ਕੱਢ ਰਹੇ ਹਾਂ ਪੰਦਰਾਂ ਤਰੀਕ ਨੂੰ, ਜਿਹੜਾ ਸਰਪ੍ਰਾਈਜ਼ ਗਿਫਟ ਹੈਗਾ ਜੇ।
ਜੀ, ਔਰ ਇਹ ਜੀ?
ਇਹ ਹੈਗੀਆਂ ਜੀ ਪੰਜ ਡਾਇਮੰਡ ਦੀਆਂ ਰਿੰਗਾਂ ਨੇ।
ਤੇ ਇਹ ਰਾਹਤ ਸਾਹਿਬ?
ਇਹ ਜੀ ਬਾਈ ਕੈਰਟ, ਬਾਈ carat gold set ਹੈਗਾ ਜੀ।
ਕੀ ਬਾਤ ਹੈ। ਤੇ ਰਾਹਤ ਸਾਹਿਬ, ਇਹ ਕੀ ਏ?
ਇਹ ਹੁਣ ਤੁਸੀਂ ਸਰਪ੍ਰਾਈਜ਼ ਰਹਿੰਦੇ ਹੋ। ਇਹ ਇਹ ਸਰਪ੍ਰਾਈਜ਼ ਗਿਫਟ ਨੇ, ਇਹ ਜਿਹੜੇ ਸਾਡੇ ਭੈਣ ਭਾਈ ਆਉਣਗੇ ਉਸ ਦਿਨ, ਅਸੀਂ ਆਪਣੇ ਭੈਣ ਭਾਈਆਂ ਨੂੰ ਸਰਪ੍ਰਾਈਜ਼ ਗਿਫਟ ਦੇਵਾਂਗੇ ਉਸ ਦਿਨ।
ਜੀ, ਇਹ ਹੈ ਤੁਹਾਡੇ ਹੀ ਨੇ। ਜਿਹੜੇ ਜਿਹੜੇ ਮੈਨੂੰ ਦੇਖ ਰਹੇ ਨੇ, ਜਿਹੜੇ ਜਿਹੜੇ ਸੁਣ ਰਹੇ ਨੇ, ਸਿਰਫ ਆਪਣੀ ਕਿਸਮਤ ਦੇ ਉੱਤੇ ਭਰੋਸਾ ਰੱਖਣਾ ਹੈ, ਆਣਾ ਹੈ, ਸ਼ਾਪਿੰਗ ਕਰਨੀ ਹੈ, ਕੂਪਨ ਪਾ ਦੇਣਾ ਹੈ ਔਰ ਉਹ ਕੂਪਨ ਹੈ ਜਿਹੜਾ ਉਹ ਫਿਰ ਤੁਹਾਡੀ ਕਿਸਮਤ ਦਾ ਫੈਸਲਾ ਕਰੇਗਾ। ਸਿਰਫ KHADIM JEWELERS ਦੀ ਟਰਲਕ ਲੋਕੇਸ਼ਨ ਦਾ ਇਹ ਇੱਕ ਐਡਵਾਂਟੇਜ ਹੈ, ਇੱਕ ਐਜ ਹੈ, ਇੱਕ ਵਡਿਆਈ ਹੈ ਕਿ ਇੱਥੇ ਇਹਨਾਂ ਦੇ ਵਿੱਚੋਂ ਕੁਛ ਨੇ ਜਿਹੜੇ ਉਹਨਾਂ ਨੂੰ ਪੰਦਰਾਂ ਨੂੰ ਇਨਾਮ ਦਿੱਤੇ ਜਾਣਗੇ, ਕੁਛ ਨੇ ਜਿਹੜੇ ਉਹਨਾਂ ਦੇ ਇਕੱਤੀ ਨੂੰ ਮਿੱਥੇ ਹੀ ਮਿੱਥੇ ਨੇ। ਉਹਨਾਂ ਚੋਂ ਇੱਕ ਖੁਸ਼ਕਿਸਮਤ ਨੇ ਜਿਹੜੇ ਉਹ ਤੁਸੀਂ ਵੀ ਹੋ ਸਕਦੇ ਜੇ। ਰਾਹਤ ਸਾਹਿਬ, ਜ਼ਾਹਰ ਹੈ ਜਿੱਥੇ ਜੜ੍ਹਾਂ ਹੁੰਦੀਆਂ ਨੇ ਉਸ ਸ਼ੈ ਦੀ ਰਾਖੀ, ਉਹਦੇ ਨਾਲ ਇੱਕ ਜਜ਼ਬਾਤੀ ਵਾਬਸਤਗੀ, ਉਹਦੇ ਨਾਲ ਇੱਕ ਜੁੜਤ ਹੈ ਜਿਹੜੀ ਉਹ ਅੰਦਰ ਠਾਠਾਂ ਮਾਰਦੀ ਹੈ। ਤੁਹਾਡਾ ਵੀ ਮੇਰਾ ਖਿਆਲ ਹੈ ਕਿ ਕੈਰੀਅਰ ਜਿਹੜਾ ਅਮਰੀਕਾ ਦੇ ਵਿੱਚ ਉਹ ਟਰਲਕ ਤੋਂ ਸ਼ੁਰੂ ਹੋਇਆ। ਅੱਜ ਵੀ ਜਦੋਂ ਮੈਂ ਵੈਸੇ ਤੇ ਇਮਤਿਆਜ਼ ਸਾਹਿਬ ਹੀ ਕਹਾਂਗਾ, ਲੇਕਿਨ ਤੁਹਾਡੇ ਮੂੰਹ ਔਰ ਤੁਹਾਡੇ ਕਹਿ ਲਓ ਕਿ ਕਸਟਮਰਸ ਦੇ ਮੂੰਹ ਬਹੁਤ ਫੱਬਦਾ ਹੈ ਕਿ ਭੋਲੇ ਭਾਈ ਦੀ ਇਹ ਰੀਤ ਹੈ ਜਿਹੜੀ, ਇਹਨੂੰ ਹਰ ਸਾਲ ਜਦੋਂ ਦੁਹਰਾਉਂਦੇ ਜੇ, ਕੀ ਮਹਿਸੂਸ ਕਰਦੇ ਜੀ?
ਨਹੀਂ, ਇਹ ਸਾਡੇ ਲਈ ਬੜੀ ਖੁਸ਼ੀ ਦਾ ਮੌਕਾ ਹੈ ਔਰ ਸਾਨੂੰ ਮੈਨੂੰ ਬੜਾ ਫੀਲ ਪ੍ਰਾਊਡ ਵੀ ਕਹਿ ਸਕਦੇ ਹੋ, ਤਕਲੀਫ ਦੇ ਵੀ, ਕਿਉਂਕਿ ਖੁਸ਼ੀ ਇਸ ਕਰਕੇ ਕਿ ਉਹਨਾਂ ਦਾ ਨਾਮ ਸੀ, ਉਹਨਾਂ ਨੇ ਜਿਹੜੀ ਮਿਹਨਤ ਕੀਤੀ, ਉਹ ਜਿਹੜੇ ਸਾਡੇ ਭੈਣ ਭਾਈ ਸਾਨੂੰ ਆ ਕੇ ਉਹਨਾਂ ਦੇ ਮੁਤਲਕ ਬੋਲਦੇ ਨੇ, ਇੱਥੇ ਨਹੀਂ ਹਰ ਲੋਕੇਸ਼ਨ ਦੇ ਉੱਤੇ ਉਹ ਉਹਨਾਂ ਦੀ ਜੋ ਸਿਫਤ ਕਰਦੇ ਨੇ। ਦੇਖੋ, ਜਾਣਾ ਸਭ ਨੇ ਵੇ ਤੇ ਇਨਸਾਨ ਹੁੰਦਾ ਜਿਹੜਾ ਚਲਾ ਜਾਵੇ ਤਾਂ ਉਹਨੂੰ ਕੋਈ ਯਾਦ ਕਰੇ, ਤੇ ਉਹਨਾਂ ਵਿੱਚੋਂ ਇਹ ਮੇਰਾ ਇੱਕ ਬ੍ਰਦਰ ਸੀ ਤੇ ਮੈਨੂੰ ਫੀਲ ਪ੍ਰਾਊਡ ਉਹਨਾਂ ਦੇ ਉੱਪਰ। ਤੇ ਦੁੱਖ ਇਸ ਚੀਜ਼ ਦਾ ਹੈ ਕਿ ਇਹਨਾਂ ਦਿਨਾਂ ਵਿੱਚ ਤੇ ਉਹਨਾਂ ਦੀ ਯਾਦ ਹੋਰ ਜ਼ਿਆਦਾ ਆ ਜਾਂਦੀ, ਕਿਉਂ ਕਿ ਇਹਨਾਂ ਦਿਨਾਂ ਵਿੱਚ ਸਾਡੀ ਉਹ ਮੇਰਾ ਦੋਸਤ ਵੀ ਸੀ, ਮੇਰਾ ਬ੍ਰਦਰ ਵੀ ਸੀ ਤੇ ਸਾਡੀ ਅੱਛੀ ਅੰਡਰਸਟੈਂਡਿੰਗ ਸੀ। ਤੇ ਬਹਰਹਾਲ ਦੇਖੋ, ਜਾਣਾ ਸਭ ਨੇ ਵੇ ਤੇ ਸਾਡੇ ਲਈ ਇਹ ਸਟੋਰ ਔਰ ਇਹ ਚੀਜ਼ ਹਮੇਸ਼ਾ ਹੀ ਮੇਰੇ ਲਈ ਖਾਸ ਤੌਰ 'ਤੇ ਬਹੁਤ ਇੱਕ ਸਪੈਸ਼ਲ ਜਗ੍ਹਾ ਹੋਏਗੀ। ਔਰ ਉਸ ਤੋਂ ਬਾਅਦ ਖੁਸ਼ੀ ਹੋਰ ਇਸ ਚੀਜ਼ ਦੀ ਕਿ ਦੇਖੋ, ਆਪਣੇ ਉਹ ਬੱਚੇ ਤੇ ਉਹਨਾਂ ਦੇ ਬੈਠੇ ਨੇ, ਉਹ ਐਸੀ ਪਰਵਰਿਸ਼ ਦੇ ਕੇ ਗਏ ਨੇ ਜਿਹੜੇ ਕਿ ਮੈਨੂੰ ਫੀਲ ਪ੍ਰਾਊਡ ਹੈ ਕਿ ਅੱਜ ਉਹ ਇਸ ਚੀਜ਼ ਨੂੰ ਕੰਟੀਨਿਊ ਕਰ ਰਹੇ ਨੇ। ਇੱਧਰ ਉਸਨੇ ਆਪਣਾ ਅਨੀਸ ਹੈ, ਇੱਧਰ ਰਜ਼ਵਾਨ ਹੈ, ਇਹ ਸਭ ਪਰਵਰਿਸ਼ ਉਹਨਾਂ ਦੀ ਹੈ ਔਰ ਉਹ ਇਸੇ ਤਰ੍ਹਾਂ ਸ਼ੁਕਰ ਅੱਲਾ ਦਾ ਕਿ ਇਸ ਚੀਜ਼ ਨੂੰ ਅੱਗੇ ਕੰਟੀਨਿਊ ਕਰ ਰਹੇ ਨੇ।
ਅਨੀਸ ਹੈ, ਬਿਲਕੁਲ ਠੀਕ ਹੈ ਰਾਹਤ ਸਾਹਿਬ। ਹੁਣ ਮੈਂ ਜ਼ਰਾ ਵੇਰਵਾ ਜਿਹੜਾ ਜ਼ਰਾ ਗੌਰ ਨਾਲ ਹੁਣ ਗੱਲ ਮੇਰੀ ਜਿਹੜੀ ਉਹ ਸੁਣਨਾ। ਕੂਪਨ ਪੈ ਚੁੱਕੇ ਨੇ, ਇਹਦੇ ਵਿੱਚੋਂ ਕੂਪਨ ਨੇ ਜਿਹੜੇ ਇਹਨਾਂ ਰਾਹੀਂ ਇਹ ਇਨਾਮਾਂ ਦੀ ਡਿਸਟ੍ਰੀਬਿਊਟ, ਇਕੱਤੀ ਵਾਲੇ ਤਾਂ ਸਾਨੂੰ ਪਤਾ ਹੈ ਕਿ ਇਹਦੇ ਚੋਂ ਨਿਕਲਣੇ, ਇਹ ਪੰਦਰਾਂ ਵਾਲੇ ਨੇ ਜਿਹੜੇ, ਉਹਨਾਂ ਬਾਰੇ ਡਿਟੇਲ ਦੱਸੋ।
ਹਾਂਜੀ, ਪੰਦਰਾਂ ਵਾਲੇ ਵੀ ਜਿਹੜੇ ਹੋਣਗੇ ਕਿ ਜਿਹੜੇ ਸਾਡੇ ਭੈਣ ਭਾਈਆਂ ਨੇ ਅਕਤੂਬਰ ਉਨੱਤੀ ਤੋਂ ਲੈ ਕੇ ਹੁਣ ਤੱਕ ਸ਼ਾਪਿੰਗ ਕੀਤੀ ਹੈ, ਉਹਨਾਂ ਦੀ ਡਰਾਇੰਗ ਜਿਹੜੀ ਆਲਰੇਡੀ ਵਿੱਚ ਡਰਾਇੰਗ ਹੋਈ ਹੈ, ਕੂਪਨ ਪਏ ਨੇ, ਉਹਨਾਂ ਵਿੱਚੋਂ ਹੀ ਅਸੀਂ ਇਹਨਾਂ ਨੂੰ ਕੱਢਾਂਗੇ। ਜਿਹੜੇ ਕਿ ਹਈਏ ਵੀ ਮੌਕਾ, ਜਿਹੜੇ ਭੈਣ ਭਾਈ ਅਜੇ ਤੱਕ ਨਹੀਂ ਆਏ, ਆ ਕੇ ਬਾਏ ਕਰੋ। ਇਸ ਟਾਈਮ ਸਾਡੇ ਕੋਲ ਵੈਰਾਈਟੀ ਵੈਸੇ ਤਾਂ ਸਭ ਲੋਕੇਸ਼ਨ ਤੇ ਆਈ ਹੈ, ਬਟ ਟਰਲਕ ਦੇ ਵਿੱਚ ਇਸ ਟਾਈਮ ਜਿਹਨੂੰ ਕਹਿੰਦੇ ਨਵੀਂ ਨਵੀਂ ਵੈਰਾਈਟੀ ਆਈ ਹੈ। ਮੈਂ ਕਹਾਂਗਾ ਕਿ ਤੁਸੀਂ ਆਪਣੇ ਸਾਰੀ ਸਾਡੀ ਵੈਰਾਈਟੀ ਚੈੱਕ ਕਰਾਓ। ਇੱਕ ਤੇ ਨਵੀਂ ਵੈਰਾਈਟੀ ਹੈ, ਦੂਸਰੀ ਚੀਜ਼ ਹੈ ਜਿਹੜੇ ਗਿਫਟ ਨੇ ਉਹ ਤੇ ਹੈਗੇ ਨੇ, ਬਟ ਜਿਹੜੀ ਅਸੀਂ ਪ੍ਰਾਈਸ ਦੇ ਰਹੇ ਹਾਂ ਆਪਣੇ ਭੈਣ ਭਾਈਆਂ ਨੂੰ, ਸਾਡੀ ਸਾਲ ਦੇ ਵਿੱਚ ਇੱਕ ਦਫਾ ਆਉਂਦੀ ਹੈ, ਬੈਸਟ ਪ੍ਰਾਈਸ ਹੁੰਦੀ ਹੈ ਔਰ ਬੈਸਟ ਕੁਆਲਿਟੀ ਹੁੰਦੀ ਹੈ।
ਐਗਜ਼ੈਕਟਲੀ
ਦੇਖੋ, ਸਸਤੇ ਦਾ ਮਤਲਬ ਇਹ ਨਹੀਂ ਕਿ ਅਸੀਂ ਕਿਸੇ ਚੀਜ਼ ਦੇ ਵਿੱਚ ਕੰਪਰੋਮਾਈਜ਼ ਕਰ ਰਹੇ ਹਾਂ। ਅਸੀਂ ਸੋਨੇ ਦੇ ਵਿੱਚ ਜਾਂ ਚੀਜ਼ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ, ਬੈਸਟ ਕੁਆਲਿਟੀ ਔਰ ਬੈਸਟ ਪ੍ਰਾਈਸ ਸਾਡੀ ਮਿਲੇਗੀ ਹਰ ਲੋਕੇਸ਼ਨ ਦੇ ਉੱਪਰ। ਔਰ ਇਸ ਟਾਈਮ ਥੋੜ੍ਹਾ ਟਾਈਮ ਰਹਿ ਗਿਆ ਜਿਸ ਸੇਲ ਸਾਡੀ ਖਤਮ ਹੋਣ ਵਾਲੀ। ਸਭ ਭੈਣ ਭਾਈਆਂ ਨੇ ਹੁਮ ਹੁਮਾ ਕੇ ਪਹੁੰਚੋ, ਜਿਹੜੀ ਵੀ ਲੋਕੇਸ਼ਨ ਤੁਹਾਡੇ ਕੋਲ ਹੈ ਉੱਥੇ ਤੁਸੀਂ ਸੇਲ ਦਾ ਫਾਇਦਾ ਉਠਾਓ।
ਜੀ,
ਦੂਜੀ ਚੀਜ਼ ਇਹ ਕਿ ਟਰਲਕ ਦੇ ਵਿੱਚ ਸਾਡੀ ਜਿਹੜੀ ਡਰਾਇੰਗ ਹੋਣੀ ਹੈ, ਸਾਰਿਆਂ ਨੂੰ ਕਿ ਪਲੀਜ਼ ਸਾਰੇ ਇੱਥੇ ਤੁਸੀਂ ਆਓ, ਇੱਕ ਡਰਾਇੰਗ ਦਾ ਹਿੱਸਾ ਬਣੋ, ਨਾਲੇ ਸੇਲ ਦਾ ਫਾਇਦਾ ਉਠਾਓ ਤੇ ਨਾਲੇ ਜਿਹੜੀ ਵੀ ਸਾਡੀ ਡਰਾਇੰਗ ਹੈ ਉਹਦੇ ਵਿੱਚ ਤੁਸੀਂ ਆ ਕੇ ਆਪਣੇ ਲਾਈਵ ਚੈੱਕ ਕਰੋ, ਦੇਖੋ ਅਸੀਂ ਕਿਸ ਤਰ੍ਹਾਂ ਕੱਢ ਰਹੇ ਹਾਂ। ਔਰ ਦੂਸਰਾ, ਜਿਹੜੇ ਵੀ ਸਾਡੇ ਭੈਣ ਭਾਈ ਆਉਣਗੇ, ਅਸੀਂ ਨਾਲ ਗਿਫਟ ਦਿਆਂਗੇ, ਨਾਲ ਆਪਣੀ ਭੈਣ ਭਾਈਆਂ ਦੀ ਖਿਦਮਤ ਸੇਵਾ ਕਰਾਂਗੇ, ਚਾਹ ਪਾਣੀ ਪਿਆਵਾਂਗੇ, ਅੱਛੇ ਤਰੀਕੇ ਨਾਲ ਗਿਫਟ ਵੀ ਦਿਆਂਗੇ ਤੇ ਨਾਲ ਅਸੀਂ ਉਹਨਾਂ ਨੂੰ ਅੱਛੇ ਤਰੀਕੇ ਨਾਲ ਚਾਹ ਪਾਣੀ, ਜਲੇਬੀਆਂ ਖਵਾ ਪਿਆ ਕੇ ਭੇਜਾਂਗੇ।
ਵਾਹ। ਰਾਹਤ ਸਾਹਿਬ, ਚੋਪੜੀਆਂ ਦੋ ਦੋ ਸੁਣੀਆਂ ਸੀਗੀਆਂ, ਇੱਕ ਤਾਂ ਗਿਫਟ ਦੇ ਦਿੰਦੇ ਜੀ ਤੁਸੀਂ ਪ੍ਰਾਈਸ ਦੀ ਸ਼ਕਲ 'ਚ ਕਿ ਅਨਬੀਟੇਬਲ ਪ੍ਰਾਈਸ ਆ। ਦੂਸਰਾ ਇਹ ਗਿਫਟ ਨੇ ਜਿਹਦੇ ਨਾਲ ਦਿਲਾਂ ਦੀਆਂ ਧੜਕਣਾਂ ਜਿਹੜੀਆਂ ਉਹ ਵੱਧਦੀਆਂ। ਤੀਜਾ ਸੇਵਾ ਵੀ ਨਾਲ ਕਰ ਰਹੇ ਨੇ। ਦੂਜਾ ਗੱਡੀ ਦੀ ਚਾਬੀ ਇੱਕ ਆ ਤੇ ਜਿੰਨੇ ਤੁਸੀਂ ਦੇਖਣ ਵਾਲੇ ਜੇ, ਜਿੰਨੇ ਸੁਣਨ ਵਾਲੇ ਜੇ, ਸਾਰਿਆਂ ਦੀ ਰੀਝ ਇਹ ਹੈ ਕਿ ਮੈਂ ਹੀ ਲੈ ਕੇ ਜਾਣੀ ਹੈ। ਸੋ ਅਸੀਂ ਉਹ ਗੱਡੀ ਹੈ ਜਿਹੜੀ ਉਹਦੇ ਵੀ ਦਰਸ਼ਨ ਤੁਹਾਨੂੰ ਕਰਾਉਨੇ ਆ। ਕੋਈ ਸੁਣਾ ਰਾਹਤ ਸਾਹਿਬ, ਹੁਣ ਟਾਈਮ ਥੋੜਾ ਆ, ਸਪੀਡ ਬਹੁਤੀ ਹੋਣੀ ਚਾਹੀਦੀ ਹੈ, ਤੇ ਕੀ ਕਹਿਣਾ ਚਾਹੋਗੇ ਆਪਣੇ ਚਾਹਤਕਾਰਾਂ ਨੂੰ, ਦਰਸ਼ਕਾਂ ਨੂੰ, ਆਪਣੇ ਭਰੋਸਾ ਕਰਨ ਵਾਲਿਆਂ ਨੂੰ?
ਪਹਿਲੇ ਤਾਂ ਜੀ ਮੈਂ ਸਾਰਿਆਂ ਭੈਣ ਭਾਈਆਂ ਦਾ ਬਹੁਤ ਸ਼ੁਕਰੀਆ ਅਦਾ ਕਰ ਰਿਹਾ ਜੋ ਤੁਸੀਂ ਸਾਨੂੰ ਰਿਸਪੌਂਡ ਹਰ ਦਫਾ ਦਿੰਦੇ ਹੋ ਔਰ ਐਰਕੀ ਵੀ ਦਿੱਤਾ। ਹਰ ਲੋਕੇਸ਼ਨ ਸੁਪਰ ਬਿਜ਼ੀ। ਸਭ ਭੈਣ ਭਾਈਆਂ ਦਾ ਬਹੁਤ ਬਹੁਤ ਸ਼ੁਕਰੀਆ ਜੋ ਤੁਸੀਂ ਸਾਡੇ ਤੇ ਇਤਮਾਦ ਕੀਤਾ, ਸਾਡੇ ਕੋਲ ਸਾਨੂੰ ਆ ਕੇ ਇੱਜ਼ਤ ਦਿੱਤੀ। ਅਸੀਂ ਸਭ ਭੈਣ ਭਾਈ ਦਾ thank you. ਦੂਸਰੀ ਚੀਜ਼ ਇਹ ਹੈ ਕਿ ਜਿੱਥੋਂ ਜਿੱਥੋਂ ਤੁਹਾ- ਸਾਡੀ ਗਰੰਟੀ ਹੈ, ਜਿਹੜੇ ਜਿਹੜੇ ਲੋਕੇਸ਼ਨ ਤੋਂ ਤੁਸੀਂ ਸਾਡੀ KHADIM JEWELERS ਦੀ ਬਾਈ ਕੀਤੀ ਹੈ, ਹੰਡਰਡ ਪਰਸੈਂਟ ਗਰੰਟੀ ਹੈ ਸੋਨੇ ਦੀ, ਬੈਸਟ ਪ੍ਰਾਈਸ ਦਿਆਂਗੇ, ਕਿਸੇ ਚੀਜ਼ ਦੇ ਉੱਤੇ ਕੰਪਰੋਮਾਈਜ਼ ਨਹੀਂ ਕਰਾਂਗੇ। ਔਰ ਤੀਸਰਾ ਇਹ ਹੈ ਕਿ ਹੁਣ ਸਾਡੀ ਸੇਲ ਜਿਹੜੀ ਕਿ ਆਲਮੋਸਟ ਖਤਮ ਹੋਣ ਵਾਲੀ ਹੈ। ਜਿਸ ਸਾਡੇ ਭੈਣ ਭਾਈ ਨੇ ਅਜੇ ਤੱਕ ਨਹੀਂ ਇਸ ਚੀਜ਼ ਦਾ ਫਾਇਦਾ ਉਠਾਇਆ, ਤੁਸੀਂ ਪਲੀਜ਼ ਆਓ, ਸ- ਆਪਣੇ ਆ ਕੇ ਤੁਸੀਂ ਸਾਡੀ ਪ੍ਰਾਈਸ ਚੈੱਕ ਕਰੋ, ਸਾਡਾ ਸਮਾਨ ਚੈੱਕ ਕਰੋ, ਫਿਰ ਬਾਏ ਕਰੋ। ਤੇ ਹੁਣ ਉਸ ਤੋਂ ਬਾਅਦ ਕੀ ਕਿ ਸਾਲ ਦੇ ਵਿੱਚ ਸਿਰਫ ਇੱਕ ਟਾਈਮ ਆਉਂਦੀ ਏ। ਹੁਣ ਸਾਡਾ ਕਹਿਣ ਦਾ ਮਤਲਬ ਕਿ ਥੋੜ੍ਹੇ ਦਿਨ ਰਹਿ ਗਏ ਨੇ ਤੇ ਜਿਸ ਸਾਡੇ ਭੈਣ ਭਾਈ ਨੇ ਅਜੇ ਤੱਕ ਇਸ ਚੀਜ਼ ਦਾ ਫਾਇਦਾ ਨਹੀਂ ਉਠਾਇਆ, ਤਾਂ ਪਲੀਜ਼ ਆ ਕੇ ਤੁਸੀਂ ਸਾਡੀ ਪ੍ਰਾਈਸ ਚੈੱਕ ਕਰੋ ਔਰ ਬਾਏ ਕਰੋ। ਗਰੰਟੀ, ਤੁਸੀਂ ਆਓਗੇ ਤੇ ਬਾਏ ਕਰਕੇ ਜਾਓਗੇ।
ਬਿਲਕੁਲ ਠੀਕ ਹੈ। ਔਰ ਅਸਲ ਗੱਲ ਕਿ ਸਭ KHADIM JEWELERS ਦੀਆਂ ਜਿੰਨੀਆਂ ਲੋਕੇਸ਼ਨਸ ਨੇ, ਉੱਥੇ ਤੁਹਾਡੇ ਵਾਸਤੇ ਇਨਾਮਾਂ ਦੀ ਬਰਸਾਤ ਹੈ ਜਿਹੜੀ ਉਹ ਹੋਣੀ ਹੋਣੀ ਹੈ, ਲੇਕਿਨ ਡਬਲ ਚਾਂਸ ਹੈ ਟਰਲਕ ਲੋਕੇਸ਼ਨ ਤੇ। ਯਾਨੀ ਬਾਕੀ ਸਭ ਥਾਂ ਹੈ ਜਿਹੜਾ ਉਹ ਡਰਾ ਹੋ ਕੇ ਭਾਵੇਂ ਤੁਹਾਡੇ ਦੋ ਦੋ ਦਸ ਦਸ ਕੂਪਨ ਪਏ ਨੇ, ਚਾਂਸ ਇੱਕ ਹੀ ਮਿਲਣਾ, ਬਟ ਟਰਲਕ ਲੋਕੇਸ਼ਨ ਹੈ ਜਿਹੜੀ, ਇੱਥੇ ਤੁਹਾਨੂੰ ਦੋ ਚਾਂਸ ਨੇ ਜਿਹੜੇ ਦਿੱਤੇ ਜਾ ਰਹੇ ਨੇ। ਔਰ ਉਹਦੀ ਜਿਹੜੀ ਵਜ੍ਹਾ ਹੈ, ਰੀਜ਼ਨ ਹੈ ਜਿਹੜੀ, ਉਹ ਕੀ ਹੈ? ਉਹ ਨੇ ਜਜ਼ਬਾਤ, ਉਹ ਹੈ ਉਹ ਜੜ੍ਹਾਂ ਜਿਹੜੀਆਂ ਇੱਥੇ ਉਹਨਾਂ ਦੀਆਂ ਹੈ, ਉਹ ਹੈ ਸ਼ੁਰੂਆਤ ਜਿਹੜੀ ਇਸ ਬਿਜ਼ਨਸ ਇੱਥੋਂ ਹੋਈ ਔਰ ਫਿਰ ਪੂਰੇ ਕੈਲੀਫੋਰਨੀਆ ਤੱਕ ਖਿਲਰੀ।
ਮੈਂ ਰਾਹਤ ਸਾਹਿਬ ਚਾਹਵਾਂਗਾ ਕਿ ਫਾਈਨੈਂਸਿੰਗ ਵੱਲੋਂ ਔਰ ਬਾਕੀ ਸਾਰੇ ਮਾਮਲੇ ਨੇ ਜਿਹੜੇ ਲੱਗੇ ਹੱਥ, ਇੱਕ ਵਾਰ ਨਾ ਉਹ ਜਿਹਨੂੰ ਕਹਿੰਦੇ ਕਿ ਘੰਟੀ ਵਜਾਉਂਦੇ ਰਹਿਣਾ ਚਾਹੀਦਾ, ਰੌਲੇ ਦਾ ਪਤਾ ਲੱਗਾ ਰਹਿਣਾ ਚਾਹੀਦਾ ਹੈ। ਸੋ ਉਹ ਦੱਸ ਦਵੋ ਕਿ ਕਿਹੜੇ ਕਿਹੜੇ ਫਾਇਦੇ ਨੇ ਉਹ ਤੁਹਾਡੇ ਕਸਟਮਰ ਚੁੱਕ ਸਕਦੇ।
ਹਾਂਜੀ, ਪਹਿਲੇ ਤੇ ਮੈਂ ਅਸੀਂ ਆਪਣਾ ਮੈਂਸ਼ਨ ਕਰਦੀ, ਜਿਹੜੀ ਸਾਡੀ ਸੇਲ ਹੈਗੀ ਹੈ ਵੀਹ ਪਰਸੈਂਟ ਹੈਗਾ ਜੀ ਗੋਲਡ ਦੇ ਉੱਪਰ, ਪੰਜਾਹ ਪਰਸੈਂਟ ਹੈਗਾ ਡਾਇਮੰਡ ਦੇ ਉੱਪਰ। ਕਿਸੇ ਵੀ ਸਾਡੇ ਭੈਣ ਭਾਈ ਨੇ ਗੋਲਡ ਬਾਰ ਜਾਂ ਗੋਲਡ ਕੋਇਨਸ ਲੈਣੇ, ਵੀਹ ਡਾਲਰ ਓਵਰ ਦਾ ਸਪਾਟ ਜੋ ਪ੍ਰਾਈਸ ਚੱਲ ਰਹੀ ਹੋਏਗੀ। ਬਾਰਾਂ ਚੂੜੀਆਂ machine made labour free, men's ਕੜਾ ਲੇਬਰ ਫ੍ਰੀ। ਔਰ ਦੂਸਰਾ ਹੈਗਾ ਕਿ ਕਿਸੇ ਵੀ ਸਾਡੇ ਭੈਣ ਭਾਈ ਨੇ ਫਾਈਨੈਂਸ ਕਰਵਾਉਣਾ, ਉਹ ਵੀ ਅਵੇਲੇਬਲ ਹੈ। KHADIM JEWELERS ਦੀ ਕਿਸੇ ਵੀ ਲੋਕੇਸ਼ਨ ਤੋਂ ਤੁਸੀਂ ਜਾਓ, ਉਹਦੇ ਵਿੱਚ ਛੇ ਮਹੀਨੇ, ਇੱਕ ਸਾਲ ਜ਼ੀਰੋ ਇੰਟਰਸਟ ਆਫਰ ਮੌਜੂਦ ਹੈ। ਉਹਦੇ ਵਿੱਚ ਕੀ ਹੈਗਾ ਕਿ ਜਿਹੜਾ ਵੀ ਕੋਈ ਆਏਗਾ, ਅਸੀਂ ਉਹਨਾਂ ਦਾ ਕ੍ਰੈਡਿਟ ਚੈੱਕ ਕਰਾਂਗੇ, ਬੈਂਕ ਚੈੱਕ ਕਰੇਗਾ, ਉਹ ਜਿੰਨੀ ਵੀ ਸਾਨੂੰ ਲਿਮਟ ਦੇਗਾ, ਅਸੀਂ ਉਸੇ ਟਾਈਮ ਸੇਮ ਟਾਈਮ ਆਪਣੇ ਕਸਟਮਰ ਨੂੰ ਸਮਾਨ ਦਿਆਂਗੇ। ਤੇ ਇਹ ਸਾਡੀ ਅਵੇਲੇਬਲ ਆਫਰ ਚੱਲ ਰਹੀ ਹੈ। ਔਰ ਜਿਹੜੀ ਸਾਡੀ ਸੇਲ ਹੈਗੀ ਜੇ ਸਾਲ ਦੇ ਵਿੱਚ ਇੱਕ ਦਫਾ ਆਉਂਦੀ, ਹੁਣ ਟਾਈਮ ਥੋੜ੍ਹਾ ਰਹਿ ਗਿਆ। ਹੁਣ ਤੱਕ ਮੈਂ ਇੱਕ ਜ਼ਰੂਰ ਇਹ ਕਹਾਂਗਾ ਕਿ ਸਭ ਭੈਣ ਭਾਈਆਂ ਦਾ ਬਹੁਤ thank you ਜੋ ਸਾਨੂੰ ਰਿਸਪੌਂਸ ਮਿਲਿਆ ਹੈ। ਸਭ ਲੋਕੇਸ਼ਨ ਖਚਾ ਖਚ ਬਿਜ਼ੀ, ਤੇ ਵੰਸ ਅਗੇਨ thank you ਸਾਰੇ ਭੈਣ ਭਾਈਆਂ ਦਾ, ਸਭ ਲੋਕੇਸ਼ਨਾਂ ਦੇ ਉੱਤੇ ਬਹੁਤ ਅੱਛਾ ਰਿਸਪੌਂਡ ਆਇਆ ਸਾਨੂੰ।
ਬਹੁਤ ਸ਼ੁਕਰੀਆ ਰਾਹਤ ਸਾਹਿਬ ਤੁਹਾਡਾ, ਲੇਕਿਨ ਅਸੀਂ ਹਜੇ ਜਾਨ ਨਹੀਂ ਛੱਡਣੀ ਤੁਹਾਡੀ।
ਨਹੀਂ ਨਹੀਂ, ਜ਼ਰੂਰ ਜੀ, ਹਾਂਜੀ।
ਲੋ ਜੀ, ਇਹ ਤੇ ਨੇ ਉਹ ਇਨਾਮ ਜਿਨ੍ਹਾਂ ਦੇ ਅਸੀਂ ਦਰਸ਼ਨ ਕਰਾਤੇ। ਹੁਣ ਹੈ ਕਿਤੇ ਕਿਤੇ ਤੁਹਾਡੇ ਨੇ, ਤੁਹਾਡੇ ਨਾ, ਹਾਂ ਹਾਂ ਤੁਹਾਡੇ ਤੇ ਬਸ ਪਹੁੰਚਣ ਵਾਲੀ ਗੱਲ ਕਰੋ ਨਾ। ਆਓ, ਕਿਸਮਤ ਜਿਹੜੀ ਉਡੀਕਣ ਡਈ ਹੈ ਪੰਦਰਾਂ ਦਸੰਬਰ ਨੂੰ ਔਰ ਉਸ ਤੋਂ ਬਾਅਦ ਇਕੱਤੀ ਦਸੰਬਰ ਨੂੰ। ਤੇ ਆਓ ਫਿਰ ਜ਼ਰਾ ਗੱਡੀ ਦਾ ਹੂਟਾ ਤੇ ਕਿਸਮਤ ਵਾਲੀ ਲੈਣਗੇ। ਗੱਡੀ ਹੈ ਜਿਹੜੀ ਉਹ ਤੁਹਾਨੂੰ ਚੈੱਕ ਕਰਾਉਂਦੇ ਜੀ। ਜੀ KHADIM JEWELERS ਜਿੱਥੇ ਕਹਿਣ ਡੇ ਨੇ ਕਿ ਪ੍ਰਾਈਸ ਨੇ ਜਿਹੜੇ ਉਹਨਾਂ ਦੇ ਧਮਾਕਾ ਹੋਣ ਜਾ ਰਿਹਾ, ਉੱਥੇ ਪ੍ਰਾਈਸ ਵੀ ਅਨਬੀਟੇਬਲ ਹੈ ਔਰ ਜਿੱਦਾਂ ਬੇਸ਼ ਬਹਾ, ਆਹਾ ਹਾ, ਇੰਝ ਹੀ ਲੱਗਣ ਡਿਆ ਜਿੱਦਾਂ ਗੋਤੇ ਲਏ ਜਾ ਰਹੇ ਨੇ। ਇਹ ਜਨਾਬ ਗਹਿਣੇ ਦੇ ਵੰਨ ਸੋਨੇ ਡਿਜ਼ਾਈਨ, ਬਿਹਤਰੀਨ ਕਿਸਮ ਦੇ ਵੈਰਾਈਟੀ ਔਰ ਬਾਕੀ ਸਾਰੀਆਂ ਸ਼ੈਵਾਂ। ਇੱਧਰ ਆਉਂਦੇ ਆ, ਕਿਸਮਤ ਉੱਥੇ ਬ੍ਰੇਕਾਂ ਲਾਉਂਦੀ ਹੈ। ਇਹ ਦੇਖੋ ਜੀ, ਆਹਾ ਹਾ, ਓਏ ਕਿਸੇ ਗੱਲ 'ਚ ਇੰਨੀਆਂ ਚੇਨਾਂ ਇਕੱਠੀਆਂ ਵੇਖੀਆਂ ਕਦੀ ਨਹੀਂ ਨਾ ਵੇਖੀਆਂ, ਹੁਣ ਵੇਖ ਲਵੋ ਜੀ। ਕੜੇ ਨੇ ਜਿਹੜੇ ਉਹਨਾਂ ਦੀ ਇੱਕ ਜਿਹਨੂੰ ਕਹਿੰਦੇ ਕਿ ਲੰਬੀ ਚੌੜੀ ਵੈਰਾਈਟੀ ਔਰ ਜਿਹਨੂੰ ਅੱਗੇ ਕਹਿੰਦੇ ਨੇ ਕਿ ਚੂੜੀਆਂ ਔਰ ਹਾਰ, ਹਾਏ ਸਾਹ 'ਚ ਸਾਹ ਨਹੀਂ ਰਲਦਾ ਸਾਡੇ ਨਾਲ ਤਾਂ ਇਹ ਸਾਰੀਆਂ ਸ਼ੈਵਾਂ ਚੰਗੀਆਂ ਜੀ। ਇੱਕ ਵਾਰ ਮੈਂ ਕਿਹਾ ਕਿ ਦਰਸ਼ਨ ਕਰਾ ਦਈਏ, ਉਸ ਤੋਂ ਬਾਅਦ ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ। ਸੋ ਇਹ ਨਸੀਬ ਦੇ ਨਾਲ ਵੇਖ ਲਵੋ ਔਰ ਜੋ ਜੋ ਤੁਹਾਡਾ ਨਸੀਬ ਹੈ ਉਹ ਆ ਕੇ ਦਵਾ ਦਵ ਲਵੋ KHADIM JEWELERS ਦੀ ਕਿਸੇ ਵੀ ਲਾਗੇ ਪੈਂਦੀ ਲੋਕੇਸ਼ਨ ਤੋਂ। ਮੈਂ ਮੌਜੂਦ ਹਾਂ KHADIM JEWELERS ਦੀ ਟਰਲਿਕ ਲੋਕੇਸ਼ਨ ਤੇ, ਜਿੱਥੇ ਤੁਹਾਡੇ ਵਾਸਤੇ ਇੱਕ ਨਹੀਂ ਦੋ ਦੋ ਡਰਾ ਹੋਣ ਜਾ ਰਹੇ ਨੇ। ਡੁੱਲਵੀਂ ਮੁਹੱਬਤ ਔਰ ਢੁਕਵਾਂ ਪਿਆਰ ਹੈ ਜਿਹੜਾ ਉਹ ਮਿਲਣ ਜਾ ਰਿਹਾ। ਸੋ ਕਿਸਮਤ ਨੂੰ ਜ਼ਰੂਰ ਅਜ਼ਮਾਓ ਔਰ ਪਹੁੰਚੋ KHADIM JEWELERS ਦੀ ਕਿਸੇ ਵੀ ਲਾਗੀ ਪੈਂਦੀ ਲੋਕੇਸ਼ਨ ਤੇ। ਤੇ ਜੇ ਕਿਸਮਤ ਨੂੰ ਦੋਹਰੀ ਅਜ਼ਮਾਇਸ਼ ਦੇਣੀ ਹੈ ਤੇ ਉਹਦੇ ਲਈ ਪਹੁੰਚੋ KHADIM JEWELERS Turlock location ਤੇ। ਸੋ ਇੱਕ ਗੱਲ ਜਿਹੜੀ ਮੈਂ ਤੁਹਾਨੂੰ ਉਹ ਦੱਸਣੀ ਸੀ ਕਿ ਵੇਖੋ ਨਾ, ਰਿਜ਼ਵਾਨ ਸਾਹਿਬ ਔਰ ਅਨੀਸ ਸਾਹਿਬ ਨੇ ਜਿਹੜੇ ਇਹ ਸਮਾਈਲਿੰਗ ਫੇਸ ਜਦੋਂ ਲੱਭਦੇ, ਐਨਰਜੀ ਐਵੇਂ ਲੱਭ ਜਾਂਦੀ ਹੈ। ਇਹ ਜੀ ਜਦੋਂ ਆਹਾ ਇਹ ਘੁੰਮਣ ਨਹੀਂ ਡਈ, ਇਹ ਦਿਲ ਆ ਜਿਹੜਾ ਉਹ ਘਾਉ ਮਾਉ ਘਾਉ ਮਾਉ ਕਰਨ ਡਿਆ ਆ। ਰਿਜ਼ਵਾਨ ਸਾਹਿਬ, ਮੈਨੂੰ ਇਹ ਦੱਸੋ ਕਿ ਜਦੋਂ ਇਹ ਪਰਚੀ ਅਸੀਂ ਕੱਢਨੇ, ਪਿਛਲੇ ਸਾਲ ਵੀ, ਉਸ ਤੋਂ ਪਿਛਲੇ ਸਾਲ ਵੀ, ਕਾਫੀ ਸਾਲਾਂ ਤੋਂ ਨਿਕਲ ਰਹੀ, ਜਿਹਦੀ ਪਰਚੀ ਨਿਕਲਣੀ ਹੁੰਦੀ ਉਹਦਾ ਵੀ ਜਿਹਦੀ ਨਹੀਂ ਨਿਕਲਦੀ ਉਹਦਾ ਵੀ ਦਿਲ ਧੜਕਣ ਡਿਆ ਹੁੰਦਾ। ਜਦੋਂ ਤੁਸੀਂ ਕੱਢਦੇ ਜੇ, ਤੁਹਾਡੀਆਂ ਫੀਲਿੰਗਸ ਕੀ ਹੁੰਦੀਆਂ? ਇਹ ਵੀ ਜਜ਼ਬਾਤ ਤੇ ਜ਼ਰਾ ਦੱਸੋ।
ਸਾਡਾ ਵੀ ਉਹਨਾਂ ਦੀ ਤਰ੍ਹਾਂ ਹੀ ਦਿਲ ਧੜਕ ਰਿਹਾ ਹੁੰਦਾ ਕਿ ਕਿਹਦਾ ਨਿਕਲੇਗਾ, ਕਿਹਦਾ ਨਹੀਂ ਨਿਕਲੇਗਾ।
ਆਏ ਹਾਏ, ਕਈਆਂ ਨੇ ਕਿਹਾ ਹੁੰਦਾ ਯਾਰ ਕਿ ਚਾਬੀ ਮੈਨੂੰ ਦੇਣੀ ਤੁਸੀਂ, ਦੇਖ ਲਓ ਮੈਂ ਇੰਨੇ ਚਿਰ ਤੋਂ ਲੈਣ ਨਹੀਂ ਆ, ਮੈਂ ਤਾਂ ਘਰ ਦੱਸ ਕੇ ਵੀ ਨਹੀਂ ਆਈ, ਮੈਂ ਤਾਂ ਜੌਬ ਤੇ ਆਈ ਸਾਂ ਤੇ ਇੱਧਰ ਆ ਗਈ।
ਹਾਂਜੀ, ਬਿਲਕੁਲ ਐਸੇ ਤਰ੍ਹਾਂ ਹੀ ਹੁੰਦਾ।
ਮਿਹਣੇ ਵੱਜਦੇ ਤੇ ਫਿਰ ਉਸ ਟਾਈਮ ਕਦੀ ਆਇਆ ਕਿ ਯਾਰ ਹੁਣ ਨਿਕਲ ਗਈ, ਉਹਨਾਂ ਨੂੰ ਭੈਣਾਂ ਹੁਣ ਕੀ ਕਹਾਂਗੇ?
ਹਾਂਜੀ, ਬਿਲਕੁਲ। ਨਹੀਂ, ਉਹਨਾਂ ਨੂੰ ਵੀ ਪਤਾ ਹੁੰਦਾ ਫੇਅਰ ਹੋਇਆ ਤੇ ਉਹਨਾਂ ਉਹ ਵੀ ਇਹੀ ਚੀਜ਼ ਹੁੰਦੀ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਫੇਅਰ ਚੀਜ਼ ਨਿਕਲ ਰਹੀ ਹੈ।
ਬਿਲਕੁਲ ਠੀਕ ਹੈ। ਔਰ ਅਨੀਸ ਤਰ੍ਹਾਂ ਜਿਹਨੂੰ ਕਹਿੰਦੇ ਨੇ ਕਿ ਬਾਕੀ ਸ਼ੈਵਾਂ ਨੇ ਜਿਹੜੀਆਂ, ਉਹਨਾਂ ਦਾ ਪੁੱਛਾਂਗੇ। ਮੈਂ ਇਹ ਪੁੱਛਣਾ ਚਾਹਾਂਗਾ ਰਿਜ਼ਵਾਨ ਸਾਹਿਬ ਕਿ ਤੁਹਾਡੇ ਜਿਹੜੇ ਚਾਹਤਕਾਰ ਨੇ ਔਰ ਭਰੋਸਾ ਯੋਗ ਨੇ, ਉਹਨਾਂ ਦਾ ਰਿਸਪੌਂਸ ਆ ਜਿਹੜਾ ਉਹ ਪਿਛਲੇ ਸਾਲਾਂ ਦੀ ਨਿਸਬਤ ਐਰਕੀ ਕੈਸਾ ਆ ਰਿਹਾ?
ਇਸ ਸਾਲ ਵੀ ਬਹੁਤ ਵਧੀਆ ਸੀ, ਹਰ ਸਾਲ ਉਹ ਬਹੁਤ ਵਧੀਆ ਕਰਦੇ ਨੇ।
ਸ਼ੁਕਰਾਨਾ।
ਹਾਂਜੀ, ਇਸ ਸਾਲ ਵੀ ਬਹੁਤ ਵਧੀਆ ਸੀ।
ਕੋਈ ਮੈਸੇਜ, ਕੋਈ ਗੱਲ ਜਿਹੜੀ ਕਰਨਾ ਚਾਹੋ?
ਮੈਂ ਆਪਣੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਸੀਂ ਸਾਰੀਆਂ ਲੋਕੇਸ਼ਨਾਂ 'ਤੇ ਪਿਆਰ ਦਿੱਤਾ, ਟਰਲਕ 'ਚ ਵੀ ਦਿੱਤਾ, ਹੋਰ ਵੀ ਆਪਣੀ ਜਿੰਨੀਆਂ ਲੋਕੇਸ਼ਨਾਂ ਨੇ ਸਾਰਿਆਂ 'ਚ ਉਹਨਾਂ ਨੇ ਬਹੁਤ ਜ਼ਿਆਦਾ ਪਿਆਰ ਕੀਤਾ ਸਾਨੂੰ।
ਚਲੋ ਜੀ, ਮੈਂ ਇਹ ਦੁਆ ਕਰਨਾ ਹਾਂ ਕਿ ਤੁਸੀਂ ਆਪਣੀ ਖੱਟੀ ਦੇ ਨਾਲ ਇਹ ਪਿਆਰ ਆ ਜਿਹੜਾ ਦੋਹਰਾ ਚੋਹਰਾ ਖੱਟਦੇ ਰਹੋ ਔਰ ਭੋਲੇ ਭਾਈ ਦਾ ਨਾਂ ਇਸੇ ਤਰ੍ਹਾਂ ਉੱਚਾ ਕਰਦੇ ਰਹੋ।
ਹਾਂਜੀ, ਬਿਲਕੁਲ, ਆਮੀਨ।
ਜੀ, ਭੋਲੇ ਭਾਈ ਦੀ ਜਿਹੜੀ ਲੋਕੇਸ਼ਨ ਸੀ ਨਾ, ਉਹ ਟਰਲਕ ਸੀਗੀ। ਅਨੀਸ, ਵਾਲੇਕੁਮ ਸਲਾਮ, ਕੀ ਹਾਲ ਚਾਲ ਹੈ?
ਹਾਂਜੀ, ਅਸਲਾਮ ਅਲੈਕੁਮ। ਅਲਹਮਦੁਲਿਲਾ। ਤੁਸੀਂ
ਇਹ ਮੈਨੂੰ ਵੀ ਦੱਸੋ, ਸਦਾ ਬਹਾਰ ਸਮਾਈਲ ਦਾ ਰਾਜ਼ ਕੀ?
ਤੁਸੀਂ ਆ ਗਏ ਇੰਨੀ ਬਸ।
ਇਹ ਸਿਰਫ ਮੇਰੇ ਆਇਆ ਹੁੰਦੀ?
ਹਾਂਜੀ, ਕਹਿ ਸਕਦੇ।
ਅੱਛਾ, ਗੱਡੀ ਨਵੀਂ ਟੋਯੋਟਾ ਕਰੋਲਾ ਚਮਚਮਾਉਂਦੀ ਹੈ ਜਿਹੜੀ, ਉਹਦੀ ਚਾਬੀ ਕਿੱਥੇ ਹੈ?
ਉਹ, ਇਹ ਨਹੀਂ ਨਹੀਂ ਨਹੀਂ, ਕਸਟਮਰ ਵਾਸਤੇ ਕੀ।
ਇਹਦਾ ਮਤਲਬ ਗੱਡੀ ਤੁਹਾਡੀ ਹੋਈ? ਅੱਛਾ, ਮੇਰੀ ਨਹੀਂ ਹੈ।
ਨਹੀਂ।
ਹੈਲੋ ਜੀ, ਚਾਬੀ ਫਿਲਹਾਲ ਮੇਰੇ ਕੋਲ ਆ ਤੇ ਇਹ ਜਿੰਨਾ ਕੁ ਰੀਝ ਹੈ ਉਹ ਪੂਰੀ ਕਰ ਲਵਾਂਗੇ। ਅਨੀਸ, ਕੀ ਫੀਲ ਕਰਦੇ ਜੇ ਜਦੋਂ ਇੰਨਾ ਡੁੱਲਵਾਂ ਪਿਆਰ ਕਸਟਮਰਸ ਦਾ, ਬਲਕਿ ਤੁਸੀਂ ਤਾਂ ਕਹਿੰਦੇ ਜੇ ਕਿ ਇਹ ਕਸਟਮਰ ਨਹੀਂ, ਇਹ ਜੀ ਸਾਡੇ ਭਰੋਸਾ ਕਰਨ ਵਾਲੇ ਜਿਨ੍ਹਾਂ ਨੇ ਇਸ ਬਿਜ਼ਨਸ ਨੂੰ ਬਣਾਇਆ, ਉਹਨਾਂ ਦਾ ਇੰਨਾ ਢੁਕਵਾਂ ਪਿਆਰ ਮਿਲਦਾ ਤੇ ਕੀ ਫੀਲ ਕਰਦੇ ਜੇ?
ਬਹੁਤ ਗ੍ਰੇਟਫੁਲ ਇਸ ਚੀਜ਼ ਦਾ, ਸਾਰੇ ਕਸਟਮਰ ਆ ਕੇ ਇੰਨਾ ਹੈਲਪ ਕਰਦੇ ਸਾਨੂੰ, ਸਪੋਰਟ ਐਵਰੀ ਈਅਰ ਕਰਦੇ ਹਰ ਸਾਲ ਤਰ੍ਹਾਂ। So I'm very grateful for that, and it's a good feeling that ਸਿਰਫ ਮੇਰਾ ਨਹੀਂ, not my family's, but my father and my ਦਾਦਾ ਜੀ's ਨਾਮ is growing.
ਵਾਹ,
So inshallah ਇਸ ਤਰ੍ਹਾਂ ਹੀ ਅਸੀਂ ਹਰ ਸਾਲ ਕਰਦਾ ਰਹਾਂਗੇ।
ਬਿਲਕੁਲ ਠੀਕ ਹੈ। ਤੇ ਐਰ ਕੀ ਫਿਰ ਪਰਚੀਆਂ ਪੁਰਚੀਆਂ ਕੱਢ ਰਹੇ ਜੇ ਮੇਰੇ ਨਾਲ?
ਹਾਂਜੀ, ਇਨਸ਼ਾਅੱਲਾ।
ਭਾਰੀਆਂ ਬੜੀਆਂ ਹੁੰਦੀਆਂ ਨਾ, ਮੈਨੂੰ ਫਿਰ ਹੈਲਪ ਲੈਣੀ ਪੈਂਦੀ।
ਹਾਂਜੀ, ਅਸੀਂ ਜ਼ਰੂਰ ਹੈਲਪ ਕਰਾਂਗੇ।
ਜੀ, thank you so much. ਸੋ ਉਡੀਕ ਹੈ ਉਹਨਾਂ ਲਮਹਿਆਂ ਦੀ, ਉਸ ਜਾਦੂ ਭਰੇ ਲਮਹਿਆਂ ਦੀ, ਧੜਕਣਾਂ ਜਦੋਂ ਧੜਕਣ ਡਈਆਂ ਹੋਣਗੀਆਂ, ਵਧੀਆ ਹੋਣਗੀਆਂ। ਹਾਏ ਹਾਏ, ਹਸਰਤ ਮੇਰੀ ਵੀ ਹੈ ਆ, ਪਰ ਕਿਸੇ ਇੱਕ ਕਿਸਮਤ ਵਾਲੇ ਨੂੰ ਲੱਭਣੀ ਹੋ ਸਕਦਾ ਉਹ ਤੁਸੀਂ ਹੋਵੋ। ਬਸ ਪਹੁੰਚੋ KHADIM JEWELERS ਦੀਆਂ ਉਹਨਾਂ ਸਭ ਲੋਕੇਸ਼ਨਸ ਤੇ ਜਿੰਨਾ ਜਿਹੜੀਆਂ ਤੁਹਾਨੂੰ ਲਾਗੇ ਪੈਂਦੀਆਂ ਨੇ, ਔਰ ਜਾ ਕੇ ਇਸੇ ਤਰ੍ਹਾਂ ਆਪਣੀ ਕਿਸਮਤ ਹੈ ਜਿਹੜੀ ਉਹ ਜ਼ਰੂਰ ਅਜ਼ਮਾਓ। ਮੈਂ ਫਿਰ ਇੱਕ ਗੱਲ ਦੱਸਦਾ, ਪੰਦਰਾਂ ਦਸੰਬਰ ਤੋਂ ਪਹਿਲਾਂ ਪਹਿਲਾਂ ਜੇ ਟਰਲਕ ਲੋਕੇਸ਼ਨ ਤੇ ਪਹੁੰਚੋਗੇ ਤੇ ਫਿਰ ਦੋਹਰੀ ਕਿਸਮਤ ਅਜ਼ਮਾਈ ਜਾਏਗੀ, ਯਾਨੀ ਇੱਕ ਪੰਦਰਾਂ ਨੂੰ, ਇੱਕ ਇਕੱਤੀ ਨੂੰ। ਬਾਕੀ ਸਭ ਥਾਂ ਉਹੀ ਜਿਹੜੇ ਅਸੀਂ ਡੇਟਸ ਅਨਾਉਂਸ ਕੀਤੀਆਂ ਨੇ ਉਹਨਾਂ ਦੇ ਮੁਤਾਬਿਕ, ਪਰ ਤੁਹਾਨੂੰ ਜਾਣਾ ਜਿਹੜਾ ਬਹੁਤ ਫਾਇਦਾ ਦੇਗਾ। ਭਲਾ ਕਿੱਥੇ? KHADIM JEWELERS ਸੇ। KHADIM JEWELERS ਦੀਆਂ ਸਭ ਲੋਕੇਸ਼ਨਾਂ ਤੇ ਪਹੁੰਚ ਚੁੱਕੀਆਂ ਨੇ ਨਵੀਆਂ ਚਮਚਮਾਉਂਦੀਆਂ ਜ਼ੀਰੋ ਮੀਟਰ ਟੋਯੋਟਾ ਕਰੋਲਾ ਕਾਰਾਂ, ਜੋ ਜਾ ਰਹੀਆਂ ਨੇ ਆਪੋ ਆਪਣੀਆਂ ਡੇਟਸ ਦੇ ਉੱਤੇ। ਸੋ ਗੈਟ ਰੈਡੀ, ਜੇ ਹਜੇ ਵੀ ਤੁਸੀਂ ਲੇਟ ਜੇ ਤੇ ਫਿਰ ਸਮਝੋ ਕਿ ਇਹਦੇ ਤੋਂ ਦੂਰ ਜੇ ਤੇ ਜੇ ਇਹਦੇ ਨੇੜੇ ਹੋਣਾ ਹੈ, ਕਿਸਮਤ ਨੂੰ ਅਜ਼ਮਾਉਣਾ ਹੈ, ਤੇ ਉਹਦੇ ਵਾਸਤੇ ਪਹੁੰਚਣਾ ਪਏਗਾ ਤੁਹਾਨੂੰ KHADIM JEWELERS ਦੀ ਕਿਸੇ ਵੀ ਲਾਗੇ ਪੈਂਦੀ ਲੋਕੇਸ਼ਨ ਤੇ। ਮੈਂ ਪਹੁੰਚ ਚੁੱਕਿਆ ਜੀ ਇਸ ਵੇਲੇ ਟਰਲਕ ਲੋਕੇਸ਼ਨ ਤੇ, ਜਿੱਥੇ ਗੱਡੀ ਹੈ ਜਿਹੜੀ ਉਹ ਵੋਟੀ ਤਰ੍ਹਾਂ ਸਜਾਈ ਗਈ ਹੈ। ਬਸ ਇਹਨੂੰ ਅਸੀਂ ਹੁਣ ਖੁਸ਼ਕਿਸਮਤ ਨੂੰ ਦੇ ਹੀ ਦੇਣਾ। ਰਾਹ ਸਾਹਿਬ, ਗੱਡੀ ਆਉਂਦੀ ਹੈ ਛਲਾਂਗਾਂ ਮਾਰਦੀ ਤੇ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ। ਤੇ ਇਹ ਹੁਣ ਮੈਂ ਇਹ ਚਾਹਾਂਗਾ ਕਿ ਇਹ ਜਿਹੜੀ ਨਵੀਂ ਚਮਚਮਾਉਂਦੀ ਟੋਯੋਟਾ ਕਰੋਲਾ ਕਾਰ ਆ, ਕਿਸੇ ਖੁਸ਼ਕਿਸਮਤ ਕੋਲ ਜਾਣੀ ਹੈ। ਕੀ ਕਹੋਗੇ ਇਹਨਾਂ ਸਾਰੇ ਰੀਝਵੰਦ ਔਰ ਆਸਵੰਦ ਖੁਸ਼ਕਿਸਮਤਾਂ ਨੂੰ?
ਹਾਂਜੀ, ਦੇਖੋ, ਇਹ ਹੁਣ ਇਹ ਪਤਾ ਨਹੀਂ ਕਿ ਕਿੰਦੀ ਕਿਸਮਤ ਵਿੱਚ ਹੋਏਗੀ। ਇਹ ਜਿਹੜੇ ਵੀ ਸਾਡੇ ਭੈਣ ਭਾਈਆਂ ਨੇ ਹੁਣ ਤੱਕ ਸ਼ਾਪਿੰਗ ਕੀਤੀ ਹੈ ਔਰ ਉਹ ਡਰਾਇੰਗ ਜਿਨ੍ਹਾਂ ਨੇ ਵਿੱਚ ਆਲਰੇਡੀ ਹਿੱਸਾ ਪਾਇਆ ਹੈ, ਹੁਣ ਦੇਖਦੇ ਕਿਹੜੇ ਲੱਕੀ ਹੁੰਦੇ ਨੇ। ਆਈਏ, ਸਭ ਭੈਣ ਭਾਈਏ ਕੋਈ ਚਾਂਸ ਹੈਗਾ ਕਿ ਤੁਸੀਂ ਵੀ ਇਸ ਡਰਾਇੰਗ ਦਾ ਹਿੱਸਾ ਬਣ ਸਕਦੇ ਹੋ ਔਰ ਆਪਣੀ ਕਿਸਮਤ ਅਜ਼ਮਾ ਸਕਦੇ ਹੋ।
ਜੀ ਬਿਲਕੁਲ, ਇਸ ਸਾਲ ਦੀ ਮੈਗਾ ਸੇਲ ਹੈ ਜਿਹੜੀ, ਉਹਦੀ ਕਲੋਜ਼ਿੰਗ ਵੀ ਇਸੇ ਲੋਕੇਸ਼ਨ ਤੇ ਹੋਏਗੀ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ, ਯਾਨੀ ਸਾਲ ਦੋ ਹਜ਼ਾਰ ਚੌਵੀ ਦਾ ਆਖਰੀ ਦਿਨ ਹੋਏਗਾ ਜਦੋਂ ਅਸੀਂ ਇਸ ਸਾਲ ਦੀ ਵੱਡੀ ਇਹ ਜਿਹੜੀ ਸੇਲ ਹੈ, ਲੰਬੀ ਜਿਹੜੀ ਸੇਲ ਹੈ, ਉਹਦੇ ਇਨਾਮਾਂ ਦੀ ਬਰਸਾਤ ਕਰਾਂਗੇ। ਰਾਹਤ ਸਾਹਿਬ, KHADIM JEWELERS ਨੇ ਇਹ ਇਨਾਮ ਦੇਣ ਦੀ ਰੀਤ ਆ, ਇਹ ਫਿਰ ਰਿਵਾਇਤ ਬਣੀ, ਇਹਨੂੰ ਬਕਾਇਦਾ ਸ਼ੁਰੂ ਕੀਤਾ ਐਂਡ ਨਾਈਨਟੀਜ਼ ਔਰ ਦੋ ਹਜ਼ਾਰ ਦੇ ਸ਼ੁਰੂ 'ਚ। ਗੱਡੀਆਂ ਦੇਣ ਦਾ ਕੰਮ ਕਦੋਂ ਤੋਂ ਸ਼ੁਰੂ ਹੋਇਆ?
ਹਾਂਜੀ, ਗੱਡੀਆਂ ਦਾ ਜਿਹੜਾ ਪਹਿਲੇ ਤੇ ਅਸੀਂ ਸਟਾਰਟਿੰਗ ਕਰਦੀ ਅਸੀਂ ਜਦੋਂ ਨੜਿੰਨਵੇਂ ਦੇ ਵਿੱਚ ਮੇਰੇ ਬ੍ਰਦਰ ਨੇ ਇੱਥੇ ਟਰਲਕ ਦੇ ਵਿੱਚ ਸਟਾਰਟਿੰਗ ਕੀਤੀ ਸੀ, ਉਹਦੇ ਵਿੱਚ ਅਸੀਂ ਸੈੱਟ ਰਿੰਗਾਂ ਵਗੈਰਾ ਸੋਨੇ ਦੀਆਂ, ਡਾਇਮੰਡ ਦੀਆਂ ਰਿੰਗਾਂ ਇਸੇ ਤਰ੍ਹਾਂ ਅਸੀਂ ਦਿੰਦੇ ਹੁੰਦੇ ਸੀ। ਹਾਲਾਂਕਿ ਉਦੋਂ ਕੋਈ ਸੋਸ਼ਲ ਮੀਡੀਆ ਜਾਂ ਕੋਈ ਚੀਜ਼ ਨਹੀਂ ਸੀ। ਉਦੋਂ ਉਹਨਾਂ ਦੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਸੀ ਇਸੇ ਚੀਜ਼ ਨੂੰ ਕਿ ਯਾਰ, ਸਾਡੇ ਕਸਟਮਰ ਨਹੀਂ, ਸਾਡੀ ਫੈਮਿਲੀ, ਅਸੀਂ ਇੱਕ ਸਾਲ ਦੇ ਵਿੱਚ ਗਿਫਟ ਦੇਈਏ ਆਪਣੇ ਭੈਣ ਭਾਈਆਂ ਨੂੰ ਸੇਲ ਲਗਾ ਕੇ ਇਸੇ ਤਰ੍ਹਾਂ, ਤੇ ਅਸੀਂ ਕਰਦੇ ਆਏ, ਕੰਟੀਨਿਊ ਕਰਦੇ ਰਹੇ।
ਹੂੰ ਹੂੰ
ਗੱਡੀਆਂ ਅਸੀਂ ਦਿੱਤੀਆਂ ਦੇਣੀ ਸ਼ੁਰੂ ਕੀਤੀਆਂ ਦੋ ਹਜ਼ਾਰ ਦੋ ਹਜ਼ਾਰ ਇੱਕੀ ਦੇ ਵਿੱਚ।
ਹੂੰ
ਪਹਿਲੀਆਂ ਗੱਡੀਆਂ ਅਸੀਂ ਸਾਰੇ ਲੋਕੇਸ਼ਨਾਂ ਤੋਂ ਕੱਢਣੀਆਂ ਸ਼ੁਰੂ ਕੀਤੀਆਂ ਸਨ।
ਅੱਛਾ, ਸਭ ਲੋਕੇਸ਼ਨ ਤੋਂ ਇੱਕੋ ਵਾਰ ਦਿੱਤੀਆਂ ਜਾਂ ਇੱਕ ਲੋਕੇਸ਼ਨ ਤੋਂ ਸ਼ੁਰੂ ਹੋਈਆਂ, ਫਿਰ ਬਾਕੀ ਲੋਕੇਸ਼ਨਸ ਦੇ ਪਈਆਂ?
ਨਹੀਂ ਨਹੀਂ ਨਹੀਂ, ਦੇਖੋ, ਇਹ ਸਾਡੇ ਜਿਹੜੇ ਵੀ ਸਟੋਰ ਨੇ ਸਾਰੇ ਇੱਕ ਹੀ ਨੇ ਤੇ ਜੋ ਵੀ ਹੁੰਦਾ, ਜਿਹੜੇ ਵੀ ਨਾਮ ਹੁੰਦੇ ਨੇ, ਸਭ ਲੋਕੇਸ਼ਨਾਂ ਤੋਂ ਇੱਕ ਜੈਸੇ ਹੁੰਦੇ ਨੇ।
ਗੁੱਡ।
ਅਸੀਂ ਉਹ ਕਹਿੰਦੇ ਨਾ ਸਤੇਲੀ ਸਤੇਲਾ ਕੰਮ ਨਹੀਂ ਕਰਦੇ।
ਲੋ ਜੀ, ਇੱਕ ਤੇ ਕਹਿੰਦੇ ਨੇ ਕਿ ਮੁਹੱਬਤ, ਦੂਸਰੀ ਵਰਵੀਂ ਔਰ ਤੀਸਰੀ ਅਣਗਿਣਤ ਔਰ ਚੌਥੀ ਬਰਾਬਰ ਦੀ।
ਹਾਂਜੀ, ਸਾਰੇ ਲੋਕੇਸ਼ਨਾਂ ਦੇ ਉੱਤੇ ਜਿਹੜੇ ਵੀ ਗਿਫਟ ਹੈਗੇ ਸਨ, ਇਕੱਠੇ ਅਸੀਂ ਸੇਮ ਗੱਡੀਆਂ ਦਿੱਤੀਆਂ ਸਨ ਦੋ ਹਜ਼ਾਰ ਇੱਕ ਤੋਂ ਇੱਕ ਤੋਂ। ਉਸ ਤੋਂ ਬਾਅਦ ਫਿਰ ਅਸੀਂ ਗੱਡੀਆਂ ਤੇ ਨਾਲ ਹੋਰ ਸਾਰੇ ਕਾਫੀ ਸਾਰੇ ਗਿਫਟ ਅਸੀਂ ਦੇ ਰਹੇ ਹਾਂ ਆਪਣੇ।
ਬਿਲਕੁਲ ਠੀਕ ਹੈ, ਔਰ ਇੱਕੀ ਤੋਂ ਇਹ ਰੀਤ ਹੈ ਜਿਹੜੀ ਇਹ ਚੱਲੀ ਆ ਰਹੀ ਹੈ।
ਇਹ ਇੱਕੋ ਤੋਂ ਚੱਲੀ ਆ ਰਹੀ ਹੈ ਔਰ ਇਨਸ਼ਾਅੱਲਾ ਇਹ ਕੰਟੀਨਿਊ ਰਹੇਗੀ।
ਰੱਬ ਖੈਰ ਸੁੱਖ ਰੱਖੇ ਔਰ ਇਸੇ ਤਰ੍ਹਾਂ ਕਾਰੋਬਾਰ 'ਚ ਬਰਕਤਾਂ ਰੱਖੇ ਔਰ ਇਹ ਮੁਹੱਬਤਾਂ ਜਿਹੜੀਆਂ ਸਮੇਟ ਰਹੇ ਜੇ, ਇਹ ਇਸੇ ਤਰ੍ਹਾਂ ਵਧਦੀਆਂ ਰਹਿਣ। ਕੀ ਮੈਸੇਜ ਹੈ ਇਸ ਟਾਈਮ ਇਸ ਗੱਡੀ ਦੇ ਸਾਹਮਣੇ ਖਲੋ ਕੇ, ਕੀ ਇਮੋਸ਼ਨਸ ਨੇ KHADIM JEWELERS ਦੀ ਟਰਲਿਕ ਲੋਕੇਸ਼ਨ ਦੇ ਸਾਹਮਣੇ ਖਲੋ ਕੇ ਔਰ ਕੀ ਪੈਗਾਮ ਹੈ ਜਿਹੜਾ ਦੇਣਾ ਹੈ?
ਹਾਂਜੀ, ਜਿਸ ਤਰ੍ਹਾਂ ਕਿ ਦੇਖੋ, ਅਸੀਂ ਆਪਣੇ ਭੈਣ ਭਾਈ ਨੂੰ ਜਿਹੜੇ ਗਿਫਟ ਦਿੰਦੇ ਹਾਂ ਉਹ ਤੇ ਦਿੰਦੇ ਹਾਂ, ਬਟ ਜਿਹੜੀ ਅਸੀਂ ਪ੍ਰਾਈਸ ਦਿੰਦੇ ਹਾਂ, ਜਿਹੜੀ ਅਸੀਂ ਚੀਜ਼ ਦਿੰਦੇ ਹਾਂ, ਉਹ ਵੀ ਹੰਡਰਡ ਪਰਸੈਂਟ ਸਾਡੀ ਗਰੰਟੀ ਹੈ। ਉਹ ਪ੍ਰਾਈਸ ਵੀ ਸਾਡੀ ਬੈਸਟ ਹੈ। ਸਾਲ ਦੇ ਵਿੱਚ ਇੱਕ ਦਫਾ ਸਾਡੀ ਸੇਲ ਆਉਂਦੀ, ਜਿਸ ਤਰ੍ਹਾਂ ਕਿ ਹੁਣ ਸਭ ਭੈਣ ਭਾਈ ਨੂੰ ਪਤਾ ਕਿ ਸੇਲ ਹੁਣ ਖਤਮ ਹੋਣ ਵਾਲੀ ਹੈ, ਕਿ ਸਾਰੇ ਭੈਣ ਭਾਈਆਂ ਨੂੰ ਇਹ ਮੌਕਾ ਹੈ, ਚਾਂਸ ਹੈ, ਆਓ ਜ਼ਰੂਰ KHADIM JEWELERS ਦੀ ਕਿਸੇ ਵੀ ਲੋਕੇਸ਼ਨ ਤੇ ਸੇਲ ਦਾ ਫਾਇਦਾ ਉਠਾਓ ਤੇ ਨਾਲੇ ਤੁਸੀਂ ਡਰਾਇੰਗ ਦੇ ਵਿੱਚ ਆਪਣਾ ਹਿੱਸਾ ਪਾਓ। ਔਰ ਦੂਸਰੀ ਚੀਜ਼ ਇਹ ਹੈਗੀ ਹੈ ਕਿ ਬੈਸਟ ਪ੍ਰਾਈਸ, ਦੇਖੋ, ਨਾਮ ਤੇ ਅਸੀਂ ਦੇ ਹੀ ਰਹੇ ਹਾਂ, ਬਟ ਜਿਹੜੀ ਅਸੀਂ ਪ੍ਰਾਈਸ ਔਰ ਜਿਹੜੀ ਅਸੀਂ ਚੀਜ਼ ਦੇ ਰਹੇ ਹਾਂ, ਕੁਆਲਿਟੀ ਬੈਸਟ, ਜਿਹਨੂੰ ਕਹਿੰਦਾ ਬੈਸਟ ਪ੍ਰਾਈਸ ਔਰ ਅੱਛੀ ਚ- ਚੀਜ਼, ਅੱਜ ਨਵੇਂ ਤੋਂ ਨਵੇਂ ਡਿਜ਼ਾਈਨ ਅਸੀਂ ਆਪਣੇ ਭੈਣ ਭਾਈਆਂ ਨੂੰ ਦੇ ਰਹੇ ਹਾਂ।
ਐਗਜ਼ੈਕਟਲੀ। ਔਰ ਇਹ ਸਭ ਸਹੂਲਤਾਂ ਕਿੱਥੇ ਮਿਲਣਗੀਆਂ? KHADIM JEWELERS ਦੀ ਕਿਸੇ ਵੀ ਲਾਗੇ ਪੈਂਦੀ ਲੋਕੇਸ਼ਨ ਤੇ। ਸੋ ਕਿਸਮਤ ਹੈ ਜਿਹੜੀ, ਉਹਨੂੰ ਦਵਾ ਦਵਾ ਅਜ਼ਮਾਓ। ਅਨੀਸ ਸਾਹਿਬ ਨੂੰ ਮੈਂ ਥੋੜਾ ਜਿਹਾ ਬੁਲਾਵਾਂਗਾ। ਅਨੀਸ ਸਾਹਿਬ, ਇੱਧਰ ਆ ਜਾਓ ਨਾ। ਅਹ ਕਹਿੰਦੇ ਨੇ ਕਿ ਅਹ ਕਰਮਾਂ ਵਾਲੇ ਕੁਝ ਜੀ ਹੁੰਦੇ ਨੇ ਜਿਨ੍ਹਾਂ ਨੂੰ ਅਹ ਵਿਰਾਸਤ 'ਚ ਕੁਝ ਸ਼ੈਵਾਂ ਲੱਭੀਆਂ ਹੁੰਦੀਆਂ। ਅਨੀਸ, ਕੀ ਵਿਜ਼ਨ ਹੋਏਗਾ ਤੁਹਾਡੇ ਫਾਦਰ ਦਾ ਜਾਂ ਤੁਹਾਡੇ ਨਾਲ ਜਦੋਂ ਉਹ ਗੱਲਬਾਤ ਕਰਦੇ ਹੋਣਗੇ, ਜਦੋਂ ਉਹਨਾਂ ਨੇ ਇਹ ਮੁਹੱਬਤ ਇਸ ਤਰ੍ਹਾਂ ਆਪਣੇ ਕਸਟਮਰਸ ਤੇ ਨਿਛਾਵਰ ਕਰਨਾ ਸ਼ੁਰੂ ਕੀਤੀ? ਕੁਝ ਸਾਡੇ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਦੱਸੋਗੇ?
ਉਹਨਾਂ ਦਾ ਰੀਜ਼ਨਿੰਗ I believe ਹੋਏਗਾ 'cause family ਇੱਕ ਬਣ ਗਈ ਹੈ। ਉਹਨਾਂ ਨੂੰ ਆਲਮੋਸਟ thirty-two years ਹੋ ਗਏ ਬਿਜ਼ਨਸ ਵਿੱਚ।
ਹੂੰ
ਹੁਣ ਇਹ ਬਿਜ਼ਨਸ ਨਹੀਂ ਰਹਿ ਗਏ, ਕਮਿਊਨਿਟੀ ਬਣ ਗਈ, ਸਪੋਰਟਿੰਗ ਕਮਿਊਨਿਟੀ ਬਣ ਗਈ।
ਐਗਜ਼ੈਕਟਲੀ ਐਗਜ਼ੈਕਟਲੀ ਵਾਓ,
ਹੁਣ ਜਿਹਨੂੰ ਵੀ ਅਸੀਂ ਮਿਲਦੇ, ਬਾਈ ਕਹਿ ਕੇ, ਭੈਣ ਕਹਿ ਕੇ, ਆਂਟੀ ਜੀ, ਅੰਕਲ ਜੀ, ਆਪਣੇ ਫੈਮਿਲੀ ਕਹਿ ਕੇ ਮਿਲਦੇ। ਇਸ ਤਰ੍ਹਾਂ ਅਸੀਂ ਰਿਸਪੈਕਟ ਵੀ ਦਿੰਦੇ। ਸੋ ਮੇਰੇ ਖਿਆਲ ਉਹਨਾਂ ਨੇ ਗੁੱਡ ਆਈਡੀਆ ਕੀਤਾ ਸੀ ਜਿਹੜਾ ਗਿਫਟ ਤੋਂ ਸ਼ੁਰੂ ਕੀਤਾ, ਫਿਰ ਗੱਡੀ ਦਾ ਨਾਮ ਕੀਤਾ। ਇਸ ਤਰ੍ਹਾਂ ਕਮਿਊਨਿਟੀ ਕਲੋਸ ਹੋ ਗਈ। ਚਲੋ ਇੱਕ ਟਾਈਮ ਬਣ ਜਾਂਦਾ, ਅਸੀਂ ਚਾय ਵਗੈਰਾ ਸ- ਨਾਲ ਅ, ਆਪਣੇ ਫੈਮਿਲੀ ਮੈਂਬਰਸ ਦੇ ਨਾਲ ਖਾ ਅ, ਖਾ ਪੀ ਲੈਂਦੇ ਥੋੜ੍ਹਾ ਬਹੁਤਾ।
ਵਾਹ, ਬਹਾਨਾ ਬਣਾਉਂਦੇ ਆ ਇੱਕ।
ਹਾਂਜੀ, ਕਹਿ ਸਕਦੇ ਹੋ।
ਵਾਓ, ਗੁੱਡ ਗੁੱਡ।
ਹਾਂਜੀ, ਬਟ
ਜਦੋਂ ਤੱਕ ਇਹ ਜਜ਼ਬੇ ਕਾਇਮ ਨੇ, ਉਦੋਂ ਤੱਕ KHADIM JEWELERS ਦੀ ਔਰ ਤੁਹਾਡੀ ਮੁਹੱਬਤ 'ਚ ਕੋਈ ਕਮੀ, ਕੋਈ ਘਾਟਾ ਮੈਂ ਆਉਂਦਿਆਂ ਮਹਿਸੂਸ ਨਹੀਂ ਕਰਦਾ। ਮੈਨੂੰ ਨਹੀਂ ਸ਼ੱਕ ਪੈਂਦਾ ਕਿ ਇਹਦੇ 'ਚ ਕੋਈ ਘਾਟਾ ਆਵੇ। ਮੈਨੂੰ ਇਹ ਯਕੀਨ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਤੁਹਾਨੂੰ ਵੀ ਯਕੀਨ ਹੋਏਗਾ ਕਿ ਇਹ ਮੁਹੱਬਤ ਦਿਨ ਬ ਦਿਨ ਇਸੇ ਤਰ੍ਹਾਂ ਵਧੇਗੀ। ਸੋ ਇਕੱਤੀ ਦਸੰਬਰ ਹੋਏਗਾ, ਅਨੀਸ ਸਾਹਿਬ ਨੇ ਚਾਬੀ ਨੂੰ ਹੱਥ ਲਵਾ ਦਿੱਤਾ ਹੈ। ਅਨੀਸ ਸਾਹਿਬ ਔਰ ਰਾਹਤ ਸਾਹਿਬ, ਜ਼ਰਾ ਸਾਨੂੰ ਅੰਦਰ ਦੇ ਦਰਸ਼ਨ ਕਰਾ ਦਿਓ। ਮੈਂ ਚਾਹ ਰਿਹਾ ਤੁਹਾਡੀ ਧੜਕਣ ਵੱਧਦੀ ਰਵੇ, ਵੱਧਦੀ ਰਵੇ, ਤੁਹਾਨੂੰ ਪਤਾ ਰਵੇ ਹਾਏ ਇਹ ਮੇਰੀ ਹੈ। ਹੁਣ ਜਿਹਦੀ ਵੀ ਹੈ, ਹੈ ਤੇ ਉਹਦੀ ਹੈ, ਲੇਕਿਨ ਰਾਹਤ ਸਾਹਿਬ, ਆਹਾ ਹਾ ਹਾ, ਕਿਆ ਹੀ ਬਾਤ ਹੈ। ਇਹ ਇੰਜ ਤੁਸੀਂ ਬੂਹਾ ਖੋਲਣਾ ਜੀ ਇਕੱਤੀ ਨੂੰ, ਔਰ ਇਕੱਤੀ ਨੂੰ ਜਦੋਂ ਤੁਸੀਂ ਬੂਹਾ ਖੋਲਣਾ ਆ, ਬੂਹਾ ਖੋਲ ਕੇ ਵਾਹ ਵਾਹ ਵਾਹ, ਆਹਾ ਹਾ, ਇੰਜ ਫਿਰ ਬਹਿਣਾ ਆ ਤੇ ਇੰਜ ਤੁਸੀਂ ਸਟਾਰਟ ਕਰਨਾ ਆ। ਦਿਨ ਹੋਏਗਾ ਉਹੋ ਹੀ ਕਰਮਾਂ ਵਾਲਾ, ਭਾਗਾਂ ਵਾਲਾ। Punjabi Radio U S A ਤੁਹਾਡੇ ਨਾਲ ਹੋਏਗਾ ਔਰ ਹੂਟਾ ਲਾਂਗੇ ਇਸ ਤਰ੍ਹਾਂ ਹੀ ਅਸੀਂ ਬਹਿ ਕੇ ਇਸ ਸੀਟ ਤੇ। ਰਾਹਤ ਸਾਹਿਬ ਹੋਣਗੇ, ਜਿਨ੍ਹਾਂ ਦੀ ਗੱਡੀ ਹੋਏਗੀ ਉਹ ਡਰਾਈਵ ਕਰ ਰਹੇ ਹੋਣਗੇ। Punjabi Radio U S A ਜਿਹੜਾ ਉਹ ਤੁਹਾਨੂੰ ਰਾਈਡ ਦੇ ਰਿਹਾ ਹੋਏਗਾ। ਆਹ ਹੋਈ ਨਾ ਟੀ ਟੀ ਇੰਜ। ਸੋ ਹਜੇ ਵੀ ਕਿਸਮਤ ਅਜ਼ਮਾਉਣ ਦਾ ਟਾਈਮ ਹੈ। ਦਵਾ ਦਵ ਸ਼ਾਪਿੰਗ ਕਰਕੇ ਆਪਣੀ ਡਰਾਇੰਗ ਆ ਜਿਹੜੀ, ਆਪਣਾ ਰਿਬਨ ਜਿਹੜਾ ਉਹ ਪਾਓ ਔਰ ਉਸ ਤੋਂ ਬਾਅਦ ਕਿਸਮਤ ਆ ਜਿਹੜੀ ਉਹ ਜ਼ਰੂਰ ਅਜ਼ਮਾਓ। ਰਾਹਤ ਸਾਹਿਬ, ਬੜੀ ਬੜੀ ਮਿਹਰਬਾਨੀ। ਇਹ ਹੁਣ ਸਾਡੇ ਕਹਿਣ ਤੋਂ ਤੁਸੀਂ ਸਟਾਰਟ ਤੇ ਕਰ ਦਿੱਤੀ ਹੈ, ਕਿਸਮਤ ਵਾਲੇ ਆ ਕੇ ਦਵਾ ਦਵ ਲੈ ਜਾਣਗੇ। ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ, ਬੜੀ ਬੜੀ ਮਿਹਰਬਾਨੀ।
ਹਾਂਜੀ, thank you ਜੀ, thank you so much ਜੀ।
ਆਓ ਜ਼ਰਾ ਤੁਹਾਨੂੰ ਗੱਡੀ ਥੋੜੀ ਜਿਹੀ ਹੋਰ ਵਿਖਾ ਦਈਏ, ਇਸ ਬਹਾਨੇ ਅਨੀਸ ਆ ਜਿਹੜੇ ਉਹਨਾਂ ਨੂੰ ਵੀ ਕਹਿ ਦਈਏ। ਸੋ ਗੱਡੀ ਹੈ ਜਿਹੜੀ ਉਹ ਉਡੀਕਣ ਡਈ ਹੈ ਉਸ ਖੁਸ਼ਕਿਸਮਤ ਨੂੰ ਜਿਹਦੇ ਨਸੀਬ 'ਚ ਇਹ ਸਾਲ ਹੈ। ਸਿਰਫ ਇਹ ਹੀ ਨਹੀਂ, ਜਿੰਨੀਆਂ ਲੋਕੇਸ਼ਨਾਂ ਨੇ ਸਭ ਤੇ ਇੱਕ ਇੱਕ ਖੁਸ਼ਕਿਸਮਤ ਨੂੰ ਇਹ ਦੇ ਕੇ ਤੇ KHADIM JEWELERS ਵੱਲੋਂ ਟੋਰਿਆ ਜਾਏਗਾ। ਸੋ ਫਿਰ ਵਰੇ ਬਾਅਦ ਦੁਬਾਰਾ ਇਹ ਕਰਮਾ ਭਾਗਾਂ ਵਾਲਾ ਮੌਕਾ ਜਿਹੜਾ ਉਹ ਆਏਗਾ। ਤੁਸੀਂ ਵੀ ਉਡੀਕ ਰੱਖਣਾ, ਅਸੀਂ ਵੀ ਉਡੀਕ ਰੱਖਾਂਗੇ। ਅਨੀਸ ਜੀ, thank you so much, ਬਹੁਤ ਸਮਾਂ ਲਿਆ ਤੁਹਾਡਾ।
Thank you ਤੁਹਾਡਾ ਵੀ।
ਲੋ ਜੀ, ਜੀ ਤਾਂ ਨਹੀਂ ਕਰਦਾ ਗੱਡੀ ਲਾਗੋਂ ਕਿੱਦਾਂ ਪਰਾਂ ਹੋਣ ਨੂੰ ਜੀ ਕਰਦਾ ਜੇ, ਗਹਿਣੇ ਹੋਣ ਤੇ ਜੀ ਕਰਦਾ ਬੰਦਾ ਲਾਗੇ ਹੀ ਪਿਆ ਰਵੇ, ਲੇਕਿਨ ਜਾਣਾ ਪੈਣਾ ਆ ਇਸ ਲਈ ਕਿ ਫੇਰ ਆਣਾ ਆ। ਸੋ ਲਾਜ਼ਮੀ ਆਇਆ ਜੇ ਪੰਦਰਾਂ ਦਸੰਬਰ ਨੂੰ ਦੁਪਹਿਰੇ ਤਿੰਨ ਵਜੇ KHADIM JEWELERS Turlock location, ਜਿੱਥੇ ਤੁਹਾਡੇ ਵਾਸਤੇ ਸਰਪ੍ਰਾਈਜ਼ ਡਰਾ ਹੋਣ ਜਾ ਰਿਹਾ ਔਰ ਫਿਰ ਇਕੱਤੀ ਦਸੰਬਰ ਸਾਲ ਦਾ ਆਖਰੀ ਦਿਨ ਹੋਏਗਾ, ਇਹ ਢਲਦਾ ਸੂਰਜ ਹੋਏਗਾ ਔਰ ਅਸੀਂ ਇਸ ਸਾਲ ਨੂੰ ਤੁਹਾਨੂੰ ਇਨਾਮ ਦੇ ਕੇ, ਤੁਹਾਨੂੰ ਖੁਸ਼ ਕਰਕੇ, ਤੁਹਾਡੇ ਚਾਅ ਵਧਾ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਾਂਗੇ। ਸੋ ਉਹਨਾਂ ਲਮਹਿਆਂ ਦੀ ਸਾਨੂੰ ਵੀ ਉਡੀਕ ਹੈ, ਤੁਸੀਂ ਵੀ ਪਹੁੰਚਣਾ। ਮਿਲਨੇ ਆ KHADIM JEWELERS ਦੀ Turlock Location ਤੇ ਪੰਦਰਾਂ ਦਸੰਬਰ ਨੂੰ, ਔਰ ਉਸ ਤੋਂ ਬਾਅਦ ਸਤਾਈ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ KHADIM JEWELERS ਦੀਆਂ ਬਾਕੀ ਲੋਕੇਸ਼ਨਸ ਤੇ ਭਰਵੇਂ ਇਨਾਮਾਤ ਦੇ ਨਾਲ। ਉਦੋਂ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ Punjabi Radio U S A ਦੇ ਪਲੇਟਫਾਰਮ ਤੋਂ।